ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀ ਗੁਰਦੇਵ ਸਿੰਘ ਤੇ ਅੱਜ ਮੈਂ ਖੜਾ ਜੀ ਭਿੰਡਰ ਸਟੱਡ ਫਾਰਮ ਤੇ, ਤੇ ਮੇਰੇ ਨਾਲ ਖੜੇ ਨੇ ਵੀਰ ਜੋਬਨਪ੍ਰੀਤ ਸਿੰਘ। ਆਓ ਵੀਰ ਹੁਣਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਕਾਰੀ ਲੈਂਦੇ ਹਾਂ ਜੀ ਇਹਨਾਂ ਦੇ ਫਾਰਮ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਗੁਰਦੇਵ ਬਾਈ।
ਸਤਿ ਸ਼੍ਰੀ ਅਕਾਲ, ਹੋਰ ਵਧੀਆ ਵਧੀਆ ਜੋਬਨ ਜੀ, ਕਿਵੇਂ ਚੱਲ ਰਿਹਾ?
ਹੋਰ ਸੁਣਾਓ, ਕੀ ਹਾਲ ਚਾਲ? ਠੀਕ ਠਾਕ?
ਸਭ ਠੀਕ ਹੈ?
ਹਾਂਜੀ, ਬਹੁਤ ਵਧੀਆ ਵੀਰ ਜੀ।
ਅੱਜ ਕਾਫੀ ਦਿਨਾਂ ਬਾਅਦ ਸਾਡਾ ਪ੍ਰੋਗਰਾਮ ਬਣ ਹੀ ਗਿਆ ਤੁਹਾਡੇ ਫਾਰਮ ਤੇ ਆਉਂਦਾ।
ਹਾਂਜੀ, ਬਿਲਕੁਲ।
ਸਲਾਹ ਤੇ ਆਪਣੀ 3-4 ਮਹੀਨਿਆਂ ਤੋਂ ਹੋ ਰਹੀ ਹੈ।
ਹਾਂਜੀ, ਕਦੇ ਦੀ ਚੱਲਦੀ ਪਈ ਹੈ, ਬਾਕੀ ਚਲੋ ਫਿਲਹਾਲ ਅੱਜ ਉਹ ਦਿਨ ਆ ਗਿਆ।
ਹਾਂਜੀ ਹਾਂਜੀ, ਚਲੋ ਸਮਾਂ ਨਹੀਂ ਬਣ ਪਾਇਆ।
ਹਾਂਜੀ, ਹੋਰ ਸਭ ਵਧੀਆ ਵੀਰ ਜੀ, ਠੀਕ ਠਾਕ।
ਤੇ ਹੋਰ ਸੁਣਾਓ ਜੀ, ਸਭ ਠੀਕ ਹੈ? ਚਲੋ ਸ਼ੁਕਰ ਹੈ ਜੀ।
ਹਾਂਜੀ,
ਤੇ ਅੱਜ ਤੁਸੀਂ ਆਪਣੇ ਫਾਰਮ ਤੇ ਕੀ ਕੀ ਵਿਖਾਉਣ ਲੱਗੇ ਹੋ ਸਾਨੂੰ?
ਅੱਜ ਆਪਾਂ ਵੀਰ ਜੀ ਆਪਣੇ ਫਾਰਮ ਤੇ ਇਕੱਲੇ ਘੋੜੇ ਨਹੀਂ, ਇਸ ਵੀਡੀਓ ਤੇ ਤੁਹਾਨੂੰ ਹੋਰ ਵੀ ਬਹੁਤ ਜ਼ਿਆਦੀਆਂ ਚੀਜ਼ਾਂ ਜਿਹੜੀਆਂ ਅਜੇ ਤੱਕ ਆਪਣੇ ਲਾਗੇ ਬੰਨੇ ਨਹੀਂ ਆਈਆਂ, ਉਸ ਚੀਜ਼ਾਂ ਦੇ ਮਤਲਬ ਅਨੇਕ ਪ੍ਰਕਾਰ ਦੇ ਜਾਨਵਰ, ਜਿੱਦਾਂ ਬਰਡਸ ਵਗੈਰਾ, ਹੋਰ ਕੋਈ ਚੀਜ਼ਾਂ।
ਬਿਲਕੁਲ ਬਿਲਕੁਲ ਜੀ, ਮੈਂ ਜਦੋਂ ਤੁਹਾਡੇ ਫਾਰਮ ਤੇ ਆਇਆ ਤੇ ਮੈਂ ਘੋੜਿਆਂ ਕਰਕੇ ਆਇਆ ਸੀ ਵੀ ਘੋੜੇ ਵੇਖਦੇ ਆ, ਕਿਉਂਕਿ ਮੈਂ ਸਟਾਰਟਿੰਗ ਤੇ ਦੱਸ ਦਿਆਂ ਕਿ ਵੀਰ ਹੋਣਾ ਕੋਲ ਬਲਾਵਲ ਘੋੜਾ ਜੀ ਨੁਕਰਾ, ਜਿਹਨੇ ਪੰਜਾਬ ਦੇ ਵਿੱਚ ਪੂਰਾ ਚੰਗਾ ਨਾਮ ਬਣਾਇਆ ਸੀ, ਤੇ ਸਰਦਾਰ ਜਸਪਾਲ ਸਿੰਘ ਬਰਾੜ ਜੀ ਤਰਖਾਣ ਵਾਲੇ, ਉਹਨਾਂ ਕੋਲੋਂ ਵੀਰ ਹੋਣਾ ਨੇ ਬਲਾਵਲ ਘੋੜਾ ਖਰੀਦਿਆ ਸੀ, ਜਿਹਦੇ ਕਰਕੇ ਸਾਰੇ ਪੰਜਾਬ ਨੂੰ ਪਤਾ ਲੱਗ ਗਿਆ ਸੀ ਕਿ ਅੰਮ੍ਰਿਤਸਰ ਏਰੀਆ ਦੇ ਵਿੱਚ ਬਲਾਵਲ ਘੋੜਾ ਭਿੰਡਰ ਫਾਰਮ ਤੇ ਚਲਾ ਗਿਆ।
ਹਾਂਜੀ। ਹਾਂਜੀ, ਹਾਂਜੀ ਹਾਂਜੀ
ਬਿਲਕੁਲ ਉਸੇ ਫਾਰਮ ਤੇ ਖੜ੍ਹੇ ਆ ਜੀ ਜਿੱਥੇ ਬਲਾਵਲ ਘੋੜਾ ਹੈ। ਤੇ ਇਹ ਵੀਰ ਹੋਣਾ ਕੋਲ ਨਾ ਇਹਨਾਂ ਨੇ ਸ਼ੌਂਕ ਬਹੁਤ ਸੋਹਣਾ ਪਾਲਿਆ, ਇਕੱਲੇ ਘੋੜੇ ਨਹੀਂ ਰੱਖੇ ਇਹਨਾਂ ਨੇ, ਬਹੁਤ ਸਾਰੇ ਅਲੱਗ-ਅਲੱਗ ਤਰੀਕੇ ਦੇ ਪੰਛੀ, ਕਬੂਤਰ, ਬਹੁਤ ਚੰਗੇ ਨਸਲ ਦੇ ਡੌਗ ਇਹਨਾਂ ਕੋਲ ਨੇ, ਬਹੁਤ ਸਾਰੇ ਪੰਛੀ ਨੇ, ਹੋਰ ਕਈ ਕੁਛ ਇੱਥੇ ਜਾਨਵਰ ਇਸ ਫਾਰਮ ਤੇ ਵੇਖਣ ਨੂੰ ਮਿਲਣਗੇ। ਆਓ ਸ਼ੁਰੂਆਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਕੀ ਵਿਖਾਓਗੇ ਜੀ?
ਹਾਂਜੀ। ਪਹਿਲਾਂ ਤੁਹਾਨੂੰ ਵੀਰ ਜੀ ਸਾਰਾ ਫਾਰਮ ਦਾ ਵਿਊ ਚੈੱਕ ਕਰਨਾ ਹੈ, ਘੋੜੇ ਦੁਬਾਰਾ ਆਪਾਂ ਦਿਖਾਵਾਂਗੇ।
ਫਾਰਮ ਦਾ ਵਿਊ ਚੈੱਕ ਕਰਾਉਂਦੇ ਆ
ਪਹਿਲਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਜੋ ਆਪਾਂ ਵਿਖਾਉਂਦੇ ਹਾਂ ਫਾਰਮ ਦਾ, ਇਹ ਲੱਗ ਹੀ ਜਾਣਾ ਪਤਾ ਵੀਡੀਓ ਦੇ ਵਿੱਚ।
ਕਿ ਫਾਰਮ ਦਾ ਸੈਟਅਪ ਕਿਵੇਂ ਦਾ। ਚਲੋ ਜੀ ਆ ਜਾਓ ਫਿਰ ਕਰਦੇ ਹਾਂ ਸ਼ੁਰੂ।
ਆ ਜਾਓ ਵੀਰ ਜੀ, ਇਹ ਵੀਰ ਜੀ ਆਪਣਾ ਭਿੰਡਰ ਸਟੱਡ ਫਾਰਮ, ਪਿੰਡ ਬੱਗਾ ਖੁਰਦ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਜੀ ਜੀ,
ਪਹਿਲਾ ਜਾਨਵਰ ਵੀਰ ਜੀ ਆਪਣਾ ਇਹ ਰਿਹਾ ਬਗੀਰਾ, ਡਾਬਰਮੈਨ ਬਗੀਰਾ।
ਬਗੀਰਾ, ਠੀਕ ਹੈ ਜੀ,
ਹਾਂ, ਇਧਰ ਆਪਣਾ ਵੀਰ ਜੀ ਟ੍ਰੇਲਰ, ਜਿਹਦੇ ਤੇ ਆਪਾਂ ਅੱਧਾ ਘੋੜੀਆਂ ਵਗੈਰਾ ਨੂੰ ਲੈ ਕੇ ਇੱਧਰ ਉੱਧਰ ਜਾਂਦੇ ਆ ਨਾ।
ਠੀਕ ਹੈ ਜੀ,
ਹਾਂ, ਤੇ ਬਾਕੀ ਆ ਆਪਣੇ ਟਰੈਕਟਰ ਵਗੈਰਾ ਆ ਗਏ।
ਵਾਹ ਜੀ ਵਾਹ।
ਹਾਂਜੀ,
ਅੱਛਾ, ਆਪਣਾ ਸਟਾਰਟਿੰਗ ਇਹੀ ਹੈ ਜੀ। ਇੱਧਰ ਆਪਾਂ ਸਾਰਾ ਫਾਰਮ ਦੇ ਵਿੱਚ ਇੱਕ ਪਾਰਕਿੰਗ ਸੈਟਅਪ ਵੀ ਬਣਾਇਆ ਹੋਇਆ, ਤੇ ਜਿੱਥੇ ਤੁਸੀਂ ਆਪਦੇ ਟਰੈਕਟਰ ਵਗੈਰਾ, ਗੱਡੀਆਂ ਵਗੈਰਾ ਰੋਕਦੇ ਹੋ, ਉਹ ਵੀ ਤੁਸੀਂ ਜੀ ਇਹ ਸੈਟਅਪ ਦੀ ਗੱਲ ਕਰੀਏ ਤਾਂ ਬੜੀ ਸੋਹਣੀ ਚੀਜ਼ ਬਣਾਈ ਹੈ ਜੀ।
ਸਟਾਰਟਿੰਗ ਪੋਰਸ਼ਨ ਹਾਂਜੀ ਆਪਣਾ ਇਹੀ ਆ। ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ
ਕਿਉਂਕਿ ਪਾਰਕਿੰਗ ਆਮ ਤੌਰ ਤੇ ਇੱਕ ਛੋਟੇ ਨਾਰਮਲ ਸ਼ੈੱਡ ਬਣਾਏ ਹੁੰਦੇ ਨੇ ਭਰਾਵਾਂ ਨੇ, ਸ਼ੈੱਡਾਂ 'ਚ ਹੀ ਜਾਨਵਰ ਲਾ ਦਿੰਦੇ ਆ ਜੀ।
ਹਾਂਜੀ, ਟੀਨਾਂ ਵਗੈਰਾ ਨੇ, ਬਿਲਕੁਲ। ਹਾਂਜੀ, ਤੇ ਇਹ ਇੱਧਰ ਆਪਣਾ ਆ ਗਿਆ ਇਹ ਸੈਟਅਪ।
ਤੇ ਜੇ ਗੱਲ ਕਰੀਏ ਤੇ ਆ ਟ੍ਰੇਲਰ ਲਾਉਣ ਵਾਸਤੇ, ਜੀਪ ਲਾਉਣ ਵਾਸਤੇ, ਟਰੈਕਟਰ ਲਾਉਣ ਵਾਸਤੇ ਪੱਕੀ ਬਿਲਡਿੰਗ ਬਣਾਈ ਹੈ ਜੀ, ਪੱਕਾ ਲੈਂਟਰ ਪਾ ਕੇ ਬਹੁਤ ਸੋਹਣੀ ਜਗ੍ਹਾ ਜਿਹੜੀ ਆ ਤੁਸੀਂ ਬਣਾਈ ਹੈ ਜੀ।
ਹਾਂਜੀ, ਬਾਕੀ ਇਹ 'ਚ ਆਪਾਂ ਇਹਦੇ 'ਚ ਵੀਰ ਜੀ ਬਸ ਇਕੱਲਾ ਕਬੂਤਰਾਂ ਦਾ ਸੈਟਅਪ ਹੈ।
ਹਾਂਜੀ, ਹੋਰ ਆਪਣੇ ਕੋਲ ਇੱਥੇ ਕੀ ਹੈ ਜੀ?
ਆਪਣੀ ਮਰਜ਼ੀ ਨਾਲ ਇਹਨਾਂ ਦਾ ਇੱਕ ਅੰਦਰ ਕਮਰਾ ਹੈ, ਉਹਦੇ 'ਚ ਚਲੇ ਜਾਂਦੇ ਆ, ਫਿਰ ਕਦੀ ਆਪਣੀ ਮਰਜ਼ੀ ਦੇ ਨਾਲ ਵਾਪਸ ਆ ਜਾਂਦੇ ਆ।
ਜੀ।
ਬਾਕੀ ਆਹ ਵੇਖੋ ਉੱਪਰ ਵਗੈਰਾ ਕੁਝ ਉੱਡਦੇ ਪਏ।
ਅੱਛਾ, ਕਬੂਤਰ ਵੀ ਮੈਂ ਦੇਖ ਰਿਹਾ ਸੀ ਤੁਸੀਂ ਕਾਫੀ ਅਲੱਗ-ਅਲੱਗ ਵੈਰਾਈਟੀਆਂ ਦੇ ਰੱਖੇ ਆ।
ਹਾਂਜੀ ਹਾਂਜੀ, ਇਹਦੇ 'ਚ ਬਹੁਤ ਵੈਰਾਈਟੀ।
ਇਹ ਖੁੱਲਾ ਰਹਿੰਦਾ ਜੀ ਇਹਨਾਂ ਦਾ ਖੁੱਡਾ ਇਹ?
ਹਾਂਜੀ, ਇਹ ਖੁੱਡਾ ਵੀਰ ਜੀ ਖੁੱਲ੍ਹਾ ਰਹਿੰਦਾ, ਇਹਦੇ 'ਚ ਆਪਣੀ ਮਰਜ਼ੀ ਦੇ ਨਾਲ ਉਹਦੇ ਵਿੱਚ ਦੀ ਅੰਦਰ ਚਲੇ ਜਾਂਦੇ ਨੇ, ਫਿਰ ਵਾਪਸ ਆ ਜਾਂਦੇ ਨੇ।
ਅੱਛਾ, ਇਹਦੇ ਅੰਦਰ ਵੀ ਕਮਰਾ ਬਣਿਆ ਹੋਇਆ।
ਹਾਂਜੀ, ਬਿਲਕੁਲ।
ਇਹਦੇ 'ਚ ਕਿਹੜੇ ਕਿਹੜੇ ਕਬੂਤਰ ਨੇ ਤੁਹਾਡੇ ਕੋਲ?
ਇਹਦੇ 'ਚ ਮਤਲਬ ਫੈਂਸੀ ਹਰ ਇੱਕ ਤਰ੍ਹਾਂ ਦੇ, ਜਿੱਦਾਂ ਮਲਵਈ ਹੋਏ, ਫੈਂਸੀ ਮਿਕਸ ਕਬੂਤਰ, ਕਬੂਤਰਾਂ ਦੀ ਬਹੁਤ ਪ੍ਰਜਾਤੀ ਹੈ, ਤੁਹਾਨੂੰ ਉਹ ਅਗਲੇ ਸੈਟਅਪ ਦੇ ਵਿੱਚ ਉਹ ਵੀ ਮੈਂ ਦਿਖਾਵਾਂਗਾ।
ਪਰ ਇਹ ਸਾਰਾ ਰੱਖੇ ਮਿਕਸ ਹੀ ਹੈ।
ਸਾਰੇ ਮਿਕਸ ਹੀ। ਹਾਂਜੀ ਆਹ ਆਪਣਾ ਆ ਗਿਆ ਪਾਰਕਿੰਗ ਏਰੀਆ ਥੋੜਾ ਜਿਹਾ।
ਠੀਕ ਹੈ ਜੀ। ਤੇ ਮੁਰਗੇ ਵੀ ਰੱਖੇ ਆ ਜੀ ਆਪਾਂ ਦੇਸੀ।
ਹਾਂਜੀ, ਇਹ ਆਪਣਾ ਇਹ ਆ ਗਿਆ ਜੀ ਅਸੀਲ ਮੁਰਗਾ, ਜਿਹੜੇ ਉਹ ਜਿਨ੍ਹਾਂ ਦੀ ਫਾਈਟਿੰਗ ਨਹੀਂ ਕਰਵਾਉਂਦੇ ਹੁੰਦੇ ਨੈਟ ਤੇ।
ਹਾਂਜੀ ਹਾਂਜੀ, ਇਹ ਲੜਾਕੂ ਜਿਹੜੇ ਹੁੰਦੇ ਨੇ ਅਸੀਲ ਮੁਰਗੇ ਜੀ।
ਹਾਂਜੀ, ਇਹ ਮੁਰਗਾ ਉਹ ਜੀ। ਹਾਂਜੀ ਹਾਂਜੀ, ਉਹੀ ਉਹੀ।
ਠੀਕ ਹੈ। ਇਹ ਵੀ ਕੋਈ ਖਾਸ ਨਸਲ ਰੱਖੀ ਹੈ ਇਹਨਾਂ ਦੀ, ਕੋਈ ਬਲੱਡ ਲਾਈਨ ਸਪੈਸ਼ਲ?
ਹਾਂ, ਇਹਨਾਂ ਦੇ ਵਿੱਚ ਵੈਸੇ ਵੈਰਾਈਟੀਜ਼ ਤਾਂ ਬਹੁਤ ਨੇ, ਬਾਕੀ ਇਹ ਵੀ ਮੈਂ ਕਿਸੇ ਆਪਣੇ ਯਾਰ ਦੋਸਤ ਕੋ ਉਹਨੇ ਗਿਫਟ ਕੀਤਾ ਸੀ ਆਪਾਂ ਨੂੰ ਕਿ ਇਹ ਤਾਂ ਫਾਰਮ ਤੇ ਵਧੀਆ ਰਹੇਗਾ।
ਠੀਕ। ਇੱਕ ਗਾਰਡਨ ਏਰੀਆ ਵੀ ਬਣਾਇਆ ਜੀ।
ਹਾਂਜੀ ਹਾਂਜੀ ਵੀਰ ਜੀ, ਸਟਾਰਟਿੰਗ ਤੇ ਮੇਨ ਇਹੀ ਆ, ਬਾਕੀ ਆਪਣਾ।
ਸਟਾਰਟਿੰਗ ਦੇ ਆਪਣੀ ਐਂਟਰੀ 'ਚ ਸਭ ਤੋਂ ਪਹਿਲਾਂ ਗਾਰਡਨ ਆਉਂਦਾ ਜੀ।
ਹਾਂਜੀ
ਇਹਦੇ ਵਿੱਚ ਵੀ ਤੁਸੀਂ ਬੜੇ ਸੋਹਣੇ ਤਰੀਕੇ ਨਾਲ ਪਲਾਂਟਿੰਗ ਕੀਤੀ ਹੋਈ ਆ।
ਹਾਂਜੀ, ਬਾਕੀ ਆ ਬੱਚਿਆਂ ਦੇ, ਛੋਟੇ ਬੱਚਿਆਂ ਦੇ ਖੇਡਣ ਵਾਸਤੇ ਆ ਨਿੱਕੀਆਂ ਮੋਟੀਆਂ ਚੀਜ਼ਾਂ ਇੱਦਾਂ।
ਆ ਛੋਟੇ ਬੱਚਿਆਂ ਦੇ ਪਲੇ ਕਰਨ ਵਾਸਤੇ ਵੀ ਤੁਸੀਂ ਇਹ ਵੀ ਰੱਖੇ ਹੋਏ ਨੇ ਜੀ।
ਹਾਂਜੀ, ਜਿਹੜਾ ਨਹੀਂ ਹਾਰਸ ਰਾਈਡਿੰਗ, ਛੋਟਾ ਬੱਚਾ ਜਿਹੜਾ ਨਹੀਂ ਹਾਰਸ ਰਾਈਡਿੰਗ ਕਰ ਸਕਦਾ, ਉਹਦੇ ਵਾਸਤੇ ਰੱਖਿਆ।
ਕਿਆ ਬਾਤ ਆ। ਛੋਟੇ ਆ ਕਿਹੜਾ ਡੌਗ ਹੈ ਜੀ ਆ? ਹਾਂਜੀ, ਅੱਛਾ, ਉਹਦੇ ਵਾਸਤੇ ਆ ਵੀ ਇੱਥੇ ਰਾਈਡਿੰਗ ਕਰ ਲਓ।
ਹਾਂਜੀ,
ਉਹ ਨਹੀਂ, ਬੜੀ ਪਿਆਰੀ ਚੀਜ਼ ਹੈ। ਅੱਛਾ, ਆ ਜਿਹੜਾ ਡੌਗ ਹੈ ਜੀ?
ਇਹ ਆਪਣਾ ਆ ਗਿਆ ਜੀ ਕਲਚਰ ਪੋਮ।
ਅੱਛਾ, ਕਲਚਰ ਪੋਮ ਹੈ।
ਹਾਂਜੀ,
ਠੀਕ ਹੈ। ਵਾਹ ਜੀ ਵਾਹ।
ਇਹ ਬੜੀ ਛੋਟੀ ਜਿਹੀ ਬਰੀਡ ਹੈ, ਹੋਮ ਬਰੀਡ ਜਿੱਦਾਂ ਇਹਨੂੰ ਕਹਿ ਦਿੰਦੇ ਆ।
ਠੀਕ ਹੈ ਜੀ। ਡੌਗ ਕਿਹੜੇ ਕਿਹੜੇ ਰੱਖੇ ਆਪਾਂ
ਇਹ ਘੱਟੋ ਘੱਟ ਵੀ ਆਪਣਾ 2-2.5 ਸਾਲ ਦਾ ਡੌਗ ਹੈ ਜੀ, ਇਹਦਾ ਕੱਦ ਹੀ ਨਿੱਕਾ ਹੈ।
ਅੱਛਾ, ਇਹ ਛੋਟਾ ਜਿਹਾ ਸਾਈਜ਼ ਹੁੰਦਾ ਇਹਨੂੰ।
ਹਾਂਜੀ ਬਿਲਕੁਲ, ਕਲਚਰ ਪੋਮ ਇਹਨੂੰ ਕਹਿ ਦਿੰਦੇ।
ਅੱਛਾ, ਕਲਚਰ ਪੋਮ ਆ ਜਾਂਦਾ ਹੈ।
ਬਾਕੀ ਆਪਣੇ ਕੋਲ ਜ਼ਿਆਦਾ ਡਾਬਰਮੈਨ ਵਗੈਰਾ ਆ ਤੇ can course ਹੋਈ, ਇਦਾਂ ਦੀ ਬਰੀਡ।
ਠੀਕ ਹੈ ਜੀ। ਡਾਬਰਮੈਨ ਰੱਖੇ ਆ ਜੀ, Can ਕੋਰਸੋ ਵੀ ਰੱਖਿਆ ਹੈ।
ਹਾਂਜੀ, ਉਹ ਗਾਰਡ ਡੋਗ ਆ ਜਾਂਦੇ ਨੇ, ਹੋਮ ਬਰੀਡ ਜਿੱਦਾਂ ਲਾ ਲਓ ਆਪਣਾ ਟੋਏ ਬਰੀਡ ਇਹ ਆਈ।
ਘਰ 'ਚ ਰੱਖਣ ਵਾਲੇ ਬੱਚਿਆਂ ਦੇ ਪਲੇ ਕਰਨ ਲਈ ਆਪਾਂ ਇਹਨਾਂ ਨੂੰ ਕਹਿ ਦਿੰਦੇ ਆ ਛੋਟੇ ਡੌਗ ਜਿਹੜੇ ਨੇ ਉਹ ਵੀ ਆ।
ਹਾਂਜੀ ਹਾਂਜੀ, ਤੇ ਬਾਕੀ ਆਪਾਂ ਇੱਧਰ।
ਹਾਂਜੀ, ਇੱਧਰ ਵੀ ਤੁਸੀਂ ਇੱਕ ਬੜਾ ਸੋਹਣਾ ਹੱਟ ਬਣਾਇਆ ਹੋਇਆ ਜੀ ਬੈਠਣ ਨੂੰ
ਹਾਂਜੀ, ਇਹ ਵੀ ਮਤਲਬ ਆਪਣੇ ਯਾਰਾਂ ਦੋਸਤਾਂ ਵਾਸਤੇ ਬਹਿਣ ਲਈ ਇੱਕ ਨਾ ਛੋਟਾ ਜਿਹਾ ਸੈਟਅਪ ਬਣਾਇਆ ਹੋਇਆ ਕਿ ਜਿੱਦਾਂ।
ਜੀ।
ਹਾਂਜੀ, ਤੇ
ਤੇ ਆਹ ਟਰੈਕਟਰ ਦਾ ਕਲਰ ਬੜਾ ਪਿਆਰਾ, ਇਹ ਕਿਹੜਾ ਟਰੈਕਟਰ ਹੈ ਜੀ?
ਹਾਂਜੀ, ਇਹ ਆਪਣਾ ਜੀ ਪੁਰਾਣੇ ਮੈਸੇਜ ਜਿਹਨੂੰ ਕਹਿੰਦੇ ਨਾ, ਉਹ ਜੇ।
ਹਾਂਜੀ, ਤੇ ਕਲਰ ਆਪ ਕਰਵਾਇਆ ਤੇ?
ਤੇ ਆਪਾਂ ਹਾਂਜੀ, ਕਲਰ ਇਹ ਆਪ ਕਰਵਾਇਆ ਜੀ।
ਅੱਛਾ, ਇਹ ਮੈਸੀ ਹੈ।
ਹਾਂਜੀ, ਮੈਸੀ।
ਵਾਹ ਜੀ ਵਾਹ, ਬੜੀ ਸੋਹਣੀ ਚੀਜ਼ ਹੈ ਜੀ।
ਹਾਂਜੀ,
ਤੇ ਇੱਧਰ ਆਹ ਹੱਟ ਵੀ ਸੋਹਣੀ ਬਣੀ ਹੈ। ਤੇ ਆਹ ਸਰਦਾਰ ਜੀ ਹੁਣੀ ਊਠ ਫੜੀ ਫਿਰਦੇ ਕਿ ਜਰਾਫ ਹੈ?
ਇਹ ਜਿਰਾਫ।
ਵਾਹ ਜੀ ਵਾਹ, ਲੋਕਾਂ ਨੇ ਕਿਹਾ ਜੀ ਊਠ ਰੱਖੇ ਹੁੰਦੇ ਆ, ਸਰਦਾਰਾਂ ਨੇ ਜਰਾਫ ਵੀ ਰੱਖੇ ਆ।
ਹਾਂ, ਜਿਰਾਫ ਨੂੰ ਵੀ ਰੱਸਾ ਪਾ ਕੇ ਖਿਲਾਰਿਆ ਜੀ।
ਅੱਛਾ, ਉਹਨੂੰ ਨਾਲ ਧਲਿਆਰਾ ਪਾਇਆ, ਉਹ ਵੀ ਰੱਸਾ ਮੋਢੇ ਤੇ ਰੱਖ ਕੇ ਤੁਰਿਆ ਜਾਂਦਾ।
ਹਾਂਜੀ
ਧਲਿਆਰਾ ਪਾਇਆ ਜੀ ਉੱਤੇ, ਮੈਂ ਵੇਖਿਆ ਹੀ। ਕਿਆ ਬਾਤ ਹੈ ਜੀ, ਇਹ ਵੀ ਬੜੀ ਸੋਹਣੀ ਹੈ ਜੀ। ਸ਼ੌਂਕ ਹੈ ਜੀ ਇਹ।
ਹਾਂਜੀ
ਬਹੁਤ ਪੰਜਾਬ 'ਚ ਘੱਟ ਫਾਰਮ ਇਦਾਂ ਦੇ ਨੇ ਜਿਨ੍ਹਾਂ ਨੇ ਸਿਰਫ ਇਕੱਲੇ ਘੋੜੇ ਰੱਖੇ, ਘੋੜੇ ਦੇ ਨਾਲ ਤੁਸੀਂ ਸ਼ੌਂਕ ਵੀ ਪੂਰਾ ਕੀਤਾ ਜੀ
ਹਾਂਜੀ, ਬਿਲਕੁਲ। ਹਾਂਜੀ ਗੁਰਦੇਵ ਭਾਈ, ਬਾਕੀ ਇਹ ਸ਼ੁਰੂ ਤੋਂ ਸ਼ੌਂਕ ਹੀ ਛੋਟੇ ਹੁੰਦਿਆਂ ਤੋਂ।
ਵੀ ਇਦਾਂ ਦਾ ਫਾਰਮ ਬਣਾਉਣਾ ਹੈ
ਹਾਂਜੀ, ਇਦਾਂ ਦਾ ਫਾਰਮ ਬਣਾਉਣਾ। ਬਾਕੀ ਚਲੋ ਮਹਾਰਾਜ ਦੀ ਕਿਰਪਾ ਦੇ ਨਾਲ ਅੱਜ ਉਹ ਵਧੀਆ ਚੱਲੀ ਜਾਂਦਾ, ਸਾਰਾ ਸੋਹਣਾ ਬਣਿਆ।
ਜੀ। ਚਲੋ ਆਜੋ ਅੱਗੇ ਚੱਲਦੇ ਹਾਂ। ਇਹ ਬਰੀਡ ਹੈ ਜੀ,
Can ਕੋਰਸੋ ਵੀਰ ਜੀ, ਇਹ ਜਿਹੜੀ ਆਪਣੀ ਬਰੀਡ ਹੈ ਨਾ, ਫੀਮੇਲ ਆ।
ਇਹ Can ਕੋਰਸੋ ਬਰੀਡ ਹੈ। ਇਹਦੀ ਉਮਰ ਕਿੰਨੀ ਹੈ?
ਹਾਂਜੀ, ਇਹ 10 ਕੁ ਮੰਥ ਦੀ ਫੀਮੇਲ ਆ ਤੇ ਇਹ ਆਪਣੇ ਵੀਰ ਉਹ ਪੱਪੀ ਪੈਚ ਵਾਲੇ, ਉਹਨਾਂ ਕੋਲ ਲਈ ਸੀ ਇਹ ਫੀਮੇਲ।
10 ਕੁ ਮੰਥ ਦੀ ਫੀਮੇਲ ਹੈ। ਵੀਰ ਹੈ ਜੀ ਆਪਣਾ ਗਗਨਦੀਪ ਹੁਣੀ, ਪੱਪੀ ਪੈਚ ਵਾਲੇ।
ਹਾਂਜੀ, ਗਗਨਦੀਪ ਹੋਣੀ ਉਹਨਾਂ ਜ਼ਿਆਦਾਤਰ ਡੌਗ ਸਾਰੇ ਆ ਡਾਬਰਮੈਨ ਦੀ ਜੋੜੀ ਦਿਖਾਉਂਦੇ, ਉਹ ਵੀ ਉਹਨਾਂ ਕੋਲ ਹੀ ਆਈ ਆ।
ਕਿਆ ਬਾਤ। ਅੱਛਾ, ਉਹਨਾਂ ਕੋਲ ਲਈ ਹੈ। ਠੀਕ ਹੈ ਜੀ, ਦਿਖਾਇਓ।
ਉਹਨਾਂ ਨਾਲ ਵੀ ਬਹੁਤ ਚੰਗਾ ਪ੍ਰੇਮ ਹੈ ਆਪਣਾ, ਵਧੀਆ ਨੇ ਵੀਰ।
ਚਲੋ,
ਤੇ ਬਾਕੀ ਚੱਲ।
ਅੱਛਾ, ਇਹ ਡਾਬਰਮੈਨ ਦੀ ਜੋੜੀ ਹੈ ਜਿਹੜੀ ਗੀਤਾਂ 'ਚ ਆਉਂਦੀ ਆ, ਰੱਖੀ ਜੋੜੀ ਡਾਬਰਮੈਨਾਂ ਦੀ।
ਹਾਂਜੀ ਵੀਰ ਜੀ, ਇਹ ਡਾਬਰਮੈਨ ਦੀ ਜੋੜੀ। ਹਾਂਜੀ, ਗਾਣਿਆਂ ਦੇ ਵਿੱਚ ਦੂਰ।
ਨਹੀਂ, ਉਹ ਕੋਈ ਨਹੀਂ, ਉਹ ਨਹੀਂ ਦਿਖਾਉਣਾ ਆਪਾਂ। ਤੇ ਹਾਂਜੀ, ਹੋਰ ਜੋਬਨ ਵੀਰ, ਇਸ ਤੋਂ ਇਲਾਵਾ ਇਹ ਜਿਹੜੇ ਡਾਬਰਮੈਨਾਂ ਦੀ ਜੋੜੀ ਰੱਖੀ ਹੈ, ਜਿਵੇਂ ਆਪਾਂ ਮੰਨ ਲਓ ਘੋੜਿਆਂ ਦਾ ਫਾਰਮ ਖੋਲ੍ਹਿਆ ਤੇ ਡੌਗਸ ਵੀ ਰੱਖੇ ਹੈ, ਤੇ ਆਪਾਂ ਇਹਨਾਂ ਵਿੱਚ ਵੀ ਅੱਗੇ ਬਰੀਡਿੰਗ ਕਰਕੇ ਆਪਾਂ ਅੱਗੇ ਬਿਜ਼ਨਸ ਕਰਨਾ ਨਾਲ ਕੁੱਤਿਆਂ ਦਾ ਵੀ,
ਹਾਂਜੀ ਹਾਂਜੀ। ਨਹੀਂ, ਇਹ ਬਸ ਜਸਟ ਆਪਣਾ ਗੁਰਦੇਵ ਬਾਈ ਸ਼ੌਂਕ ਦੇ ਤੌਰ ਤੇ ਇਹਨਾਂ ਦਾ ਮਤਲਬ, ਬਾਕੀ ਜੋ ਵੀ ਤੁਹਾਨੂੰ ਫਾਰਮ ਤੇ ਜਾਨਵਰ ਦਿਖੂਗਾ ਆਪਾਂ ਉਹਦੇ ਤੋਂ ਮਤਲਬ ਕੋਈ ਵੀ ਬਿਜ਼ਨਸ ਰਿਲੇਟਡ ਕੋਈ ਨਹੀਂ ਹੈਗਾ, ਜਸਟ ਆਪਣੇ ਸ਼ੌਂਕ ਵਾਸਤੇ ਬਸ।
ਇਨਕਮ ਵਾਸਤੇ ਕੋਈ ਕੰਮ ਨਹੀਂ, ਇਹ ਸ਼ੌਂਕ ਨਾਲ ਰੱਖੇ ਆ। ਮੈਂ ਕਿਹਾ ਸ਼ਾਇਦ ਆਪਾਂ ਇਹਨਾਂ ਦੀ ਵੀ ਬਰੀਡਿੰਗ ਕਰਨੀ ਅੱਗੇ ਜਾਂ ਅੱਗੇ ਸੇਲ ਪਰਚੇਜ਼ ਬੱਚਿਆਂ ਦੀ।
ਹਾਂ, ਨਹੀਂ, ਇਹਦੀ ਬਰੀਡਿੰਗ ਦੱਸਾਂ ਕੀ ਚੱਕਰ, ਆਪਣਾ ਫਰੈਂਡ ਸਰਕਲ ਬਹੁਤ ਆ, ਮੇਰੇ ਹਿਸਾਬ ਨਾਲ ਕੁੱਤੀ ਬਾਹਰ ਸੂੰਦੀ ਆ, ਪਹਿਲਾਂ ਹੀ ਯਾਰ ਦੋਸਤ ਕਹਿ ਦਿੰਦੇ ਆ ਕਿ ਮੈਂ ਲੈ ਜਾਣਾ ਇਹ ਇੱਦਾਂ।
<laughs> ਬੱਚੇ ਪਹਿਲਾਂ ਬੁੱਕ ਹੋ ਜਾਂਦੇ ਆ,
ਹਾਂਜੀ, ਬਾਕੀ ਕੋਈ ਸੇਲ ਪਰਚੇਸ ਵਾਲਾ ਨਹੀਂ ਆਇਆ, ਬਸ ਉੱਦਾਂ ਆਪਣੇ ਸ਼ੌਂਕ ਵਾਸਤੇ।
ਇਹ ਸ਼ੌਂਕ ਵਾਸਤੇ ਹੀ ਹੈ ਜੀ।
ਹਾਂ, ਬਾਕੀ ਇੱਕ ਆਪਾਂ ਸਾਊਥ ਤੋਂ ਗ੍ਰੇਟ ਡੇਨ ਕੁੱਤੀ ਮੰਗਾਈ ਆ, ਉਹ ਸਾਊਥ ਤੋਂ ਆ ਰਹੀ ਆ, ਆਪਣੇ ਕੋਲ ਮੰਡੇ ਨੂੰ ਪਹੁੰਚ ਜੂਗੀ।
ਅੱਛਾ, ਵਾਹ ਜੀ ਵਾਹ।
ਹਾਂ, ਤੇ
ਤੇ ਅੱਛਾ, ਉਹ ਪਿੱਛੇ ਕਿਹੜਾ ਜਾਨਵਰ ਖੜਾ ਹੈ?
ਪਿੱਛੇ ਆਪਣਾ ਆ ਗਿਆ ਜੀ ਊਠ।
ਉਹ ਵਾਹ ਜੀ ਵਾਹ। ਅੱਛਾ, ਊਠ, ਇਹਦਾ ਵੀ ਰੰਗ ਬੜਾ ਵੱਖਰਾ ਜਿਹਾ ਹੈ।
ਹਾਂਜੀ, ਇਹ ਵੀ ਬੱਚਾ ਲਿਆ ਸੀ।
ਇਹ ਬੱਚਾ ਹੀ ਹੈ ਹਲੇ, ਹਨਾ?
ਹਾਂਜੀ
ਠੀਕ ਹੈ। ਅੱਛਾ, ਇਹ ਊਠ ਦਾ ਬੱਚਾ ਵੀ ਰੱਖਿਆ ਜੀ ਆਪਾਂ।
ਹਾਂਜੀ ਗੁਰਦੇਵ ਭਾਈ, ਇਹ ਊਠ ਦਾ ਬੱਚਾ ਵੀ ਰੱਖਿਆ ਜੀ।
ਅੱਛਾ, ਇਹ ਮੇਲ ਹੀ ਹੈਗਾ ਜੀ?
ਇਹ ਮੇਲ ਹੀ। ਹਾਂਜੀ
ਅੱਛਾ, ਮੇਲ ਹੀ ਹੈ। ਇਹ ਵੀ ਪ੍ਰਜਾਤੀ ਕੋਈ ਵੱਖਰੀ ਜਿਹੀ ਲੱਗਣ ਦੀ ਹੈ, ਕਾਲਾ ਊਠ ਹੈ ਹਨਾ?
ਹਾਂਜੀ, ਵੈਸੇ ਜ਼ਿਆਦਾਤਰ ਉਹ ਫਾਊਨ ਜਿਹਾ ਕਲਰ ਹੁੰਦਾ ਬਰਾਊਨ, ਇਹ ਜ਼ਿਆਦਾ ਡਾਰਕ ਬਰਾਊਨ ਆ।
ਹਨਾ, ਜਿਹਨੂੰ ਆਪਾਂ ਕੈਮਲ ਕਲਰ ਕਹਿ ਦਿੰਦੇ ਹਾਂ, ਉਹ ਤੇ ਬਿਲਕੁਲ ਲਾਈਟ ਜਿਹਾ ਹੁੰਦਾ ਗਰੇ, ਤੇ ਇਹ ਡਾਰਕ ਆ।
ਹਾਂਜੀ ਬਿਲਕੁਲ, ਹਾਂਜੀ ਹਾਂਜੀ, ਐਂ ਹੀ ਆ, ਇਹ ਡਾਰਕ ਆ।
ਅੱਛਾ, ਬਲੈਕ ਊਠ ਆ ਦੀ ਧੌਣ ਧੂੰ ਦਾ ਵੀ ਫਰਕ ਆ ਥੋੜਾ ਜਿਹਾ।
ਹਾਂਜੀ, ਮੈਨੂੰ ਜ਼ਿਆਦਾ। ਹਾਂਜੀ
ਹਾਂਜੀ, ਇੱਧਰ ਵੀ ਤੁਸੀਂ ਇਹ ਸਪੈਸ਼ਲ ਜਿਹਾ ਕੋਈ ਸਵਿਮਿੰਗ ਪੂਲ ਬਣਾਇਆ, ਇਹ ਕੀ ਚੀਜ਼ ਹੈ?
ਹਾਂਜੀ, ਇਹ ਵੀਰ ਜੀ ਆਪਣਾ ਡਕਸ ਵਾਸਤੇ ਨਾ ਸਵਿਮਿੰਗ ਪੂਲ ਜਿਹਾ ਇੱਕ ਬਣਾਇਆ, ਵਿੱਚ ਕਈ ਮਤਲਬ ਇਦਾਂ ਦੀਆਂ ਡਕਸ ਵੀ ਆਈਆਂ ਸੀ ਜਿਹੜੀਆਂ ਨਾ ਫਲਾਈ ਕਰ ਲੈਂਦੀਆਂ, ਫਿਰ ਉਹਨਾਂ ਕਰਕੇ ਥੋੜਾ ਜਿਹਾ ਕੇਜ ਟਾਈਪ ਬਣਾਇਆ।
ਅੱਛਾ
ਬਾਕੀ ਹਾਂ, ਬਾਕੀ ਇਦਾਂ ਹੈ ਕਿ ਆਪਣੀ ਮਰਜ਼ੀ ਦੇ ਨਾਲ ਪਾਣੀ 'ਚ ਜਾਂਦੀਆਂ ਨੇ ਤਾਂ ਆਪਣੀ ਮਰਜ਼ੀ ਦੇ ਨਾਲ ਬਾਹਰ ਆ ਜਾਂਦੀਆਂ ਸੁੱਕੇ ਥਾਂ।
ਅੱਛਾ, ਕੇਜ ਬਣਾ ਲਿਆ ਵੀ ਉੱਡ ਜਾਂਦੀਆਂ ਸੀ ਇਹ। ਵਾਹ ਜੀ ਵਾਹ, ਬੜੀ ਸੋਹਣੀ ਚੀਜ਼ ਬਣਾਈ ਹੈ ਜੀ, ਪੱਕਾ ਤਲਾਬ ਬਣਾਤਾ ਵਿੱਚ ਹੀ।
ਹਾਂਜੀ ਹਾਂਜੀ, ਹਾਂ ਬਿਲਕੁਲ, ਇਹ ਇਹਨਾਂ ਨੂੰ ਸੈਟੀਸਫਾਈਡ ਜਿਹੜਾ ਰਹਿਣ ਆ।
ਇਹ ਆਪਣਾ ਤਰਦੀਆਂ ਰਹਿੰਦੀਆਂ ਨੇ ਇੱਥੇ, ਸੁੱਕੇ ਥਾਂ ਵੀ ਬਹਿੰਦੀਆਂ ਨੇ।
ਹਾਂਜੀ ਬਿਲਕੁਲ।
ਇਹ ਵੀ ਅਲੱਗ-ਅਲੱਗ ਤੁਸੀਂ ਬਰੀਡਾਂ ਰੱਖੀਆਂ ਨਾ, ਵੈਰਾਈਟੀਆਂ।
ਹਾਂਜੀ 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 ਬਿਲਕੁਲ, ਇਹਦੇ 'ਚ ਵੀ ਨਾ ਦੋ ਤਿੰਨ ਕਿਸਮਾਂ ਹੈਗੀਆਂ ਡਕਸ ਦੇ ਵਿੱਚ।
ਇੱਕ ਆ ਛੋਟੀ ਜੀ ਡੱਕ ਆ ਬਲੈਕ ਵਾਲੀ ਹੋਰ ਹੈ, ਆ ਚਿੱਟੀ ਡੱਕ ਹੋਰ ਹੈ।
ਹਾਂਜੀ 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 ਹਾਂਜੀ।
ਤੇ ਅੱਛਾ, ਉਹ ਕੀ ਚੀਜ਼ ਹੈ ਜੀ? ਉਹ ਬਾਹਰੋਂ ਤਾਂ ਨਹੀਂ ਆ ਗਿਆ ਕਿਤੇ ਉਹ ਜਾਨਵਰ?
<laughs> ਉਹ ਨਹੀਂ ਆ, ਵੈਸੇ ਤਾਂ ਆਮ ਆਪਣੇ ਲੋਕਲ ਹੈ, ਇਦਾਂ ਵੀ ਬਾਹਰ ਵੀ ਜਿੱਦਾਂ ਲਾ ਲਓ ਆ ਜਿਹੜੇ ਬਣੇ ਹੁੰਦੇ ਛੱਪੜ, ਹਾਂ ਇਹ ਰੱਖੇ, ਇਹੀ ਫਲਾਈ ਕਰਦੇ ਹੈਗੇ।
ਅੱਛਾ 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 ਅੱਛਾ, ਪਰ ਇਹ ਰੱਖੇ ਆਪਾਂ। ਅੱਛਾ, ਉਹ ਉੱਡਦੇ ਆ ਉਹ ਨੀਲੇ ਜਿਹੇ ਜਿਹੜੇ।
ਹਾਂ, ਉਹ ਉੱਡ ਲੈਂਦੇ। ਹਾਂਜੀ ਹਾਂਜੀ ਹਾਂਜੀ
ਹਾਂ, ਹੈ ਤਾਂ ਉਹ ਵੀ ਵੈਰਾਈਟੀ ਜੀ ਕੋਈ ਬਾਹਰ ਦੀ ਹੈ। ਅੱਛਾ, ਇੱਧਰ ਤੁਸੀਂ ਆ ਸ਼ੈੱਡ ਦੇ ਥੱਲੇ ਵੀ ਕਮਰੇ ਬਣਾਏ ਹੋਏ ਆ ਜੀ ਸਾਰੇ।
ਹਾਂਜੀ। ਇਹ ਗੁਰਦੇਵ ਬਾਈ, ਇਹ ਨਾ ਸਾਰਾ ਜਿੱਦਾਂ ਆਪਣੇ ਪੰਛੀਆਂ ਜਾਂ ਐਨੀਮਲਸ ਦਾ ਸੈਟਅਪ ਬਣਾਇਆ ਹੋਇਆ, ਘੋੜਿਆਂ ਦਾ ਅਲੱਗ ਹੈ ਉਧਰਲੀ ਸਾਈਡ ਹੈ।
ਅੱਛਾ, ਘੋੜੇ ਸਾਰੇ ਸੈਟਅਪ ਘੋੜਿਆਂ ਦਾ ਇੱਧਰ ਹੈ ਤੇ ਇੱਧਰ ਸਾਰੇ ਬਰਡ ਰੱਖੇ ਹੋਏ ਆ।
ਹਾਂਜੀ, ਇਹ ਆਪਾਂ ਇੱਕ ਬਰਡਸ ਹੋਏ ਜਿੱਦਾਂ ਆਹ ਤੁਹਾਨੂੰ ਦਿਖਾਉਣਾ, ਇੱਕ ਦਿਖਾਉਂਦਾ ਖਰਗੋਸ਼ਾਂ ਦਾ ਸ਼ੈਡ।
ਵਾਹ ਜੀ ਵਾਹ, ਬੜੀਆਂ ਰੌਣਕਾਂ ਲਾਈਆਂ ਜੇ ਛੋਟੀਆਂ ਛੋਟੀਆਂ।
ਹਾਂਜੀ ਹਾਂਜੀ, ਇਹਨਾਂ ਨੂੰ ਵੀ ਸੈਟਅਪ ਬਣਾ ਕੇ ਨਾ ਮਿੱਟੀ ਦਾ ਪੱਕੀਆਂ ਆਪਦੀਆਂ ਰੁੱਡਾਂ ਇਹਨਾਂ ਦੇ ਕੱਢੀਆਂ, ਉਹਦੇ ਵਿੱਚ ਹੀ ਜਿੱਦਾਂ ਬਰੀਡਿੰਗ ਵਗੈਰਾ ਸਾਰੀ ਮਿੱਟੀ।
ਅੱਛਾ, ਇਹਦੇ ਥੱਲੇ ਪੂਰੀ ਮਿੱਟੀ ਰੱਖੀ ਹੋਈ ਹੈ, ਮਿੱਟੀ ਵਿੱਚ ਇਹਨਾਂ ਨੇ ਖੁੱਡੇ ਬਣਾਏ ਹੋਏ ਆ।
ਹਾਂਜੀ ਹਾਂਜੀ ਬਿਲਕੁਲ।
ਵਾਹ ਜੀ ਵਾਹ। ਇਹ ਕਿਹੜੀ ਬਰੀਡ ਦੇ ਰੈਬਿਟ ਹੈਗੇ ਜੇ?
ਇਹ ਜਿੱਦਾਂ ਵਾਈਟ ਰੈੱਡ ਆਈਸ ਰੈਬਿਟ ਆ ਨਾ ਵਿੱਚ, ਤੇ ਕੁਝ ਆਪਣੇ ਦੂਸਰੇ ਨੇ ਮਿਕਸ ਇਹਦੇ ਵਿੱਚ, ਇੱਕ ਬਾਹਰ ਦੀ ਵੀ ਮਤਲਬ ਜਿੱਦਾਂ ਆਪਣੇ ਆ ਲਾ ਲਓ ਜੰਗਲੀ ਹੈਗੀ ਇੱਕ, ਉਹ ਵੀ ਇਹਦੇ ਵਿੱਚ ਫੀਮੇਲ ਹੈਗੀ ਆ।
ਹਾਂਜੀ। ਜਿਹੜੇ ਦੇਸੀ ਜੰਗਲੀ ਹੁੰਦੇ ਉਹ ਵੀ ਆ, ਤੇ ਜਿਹੜੇ ਘਰਾਂ 'ਚ ਰੱਖਣ ਵਾਲੇ ਆ ਪੈਟ ਉਹ ਵੀ ਹੈਗੇ ਆ।
ਹਾਂਜੀ, ਦੇਸੀ ਜੰਗਲ, ਉਹ ਵੀ ਫੀਮੇਲ ਹੈਗੀ। ਹਾਂਜੀ, ਬਿਲਕੁਲ।
ਲਾਲ ਅੱਖਾਂ ਵਾਲੇ ਖਰਗੋਸ਼ ਨੇ।
ਹਾਂਜੀ।
ਵਾਹ ਜੀ ਵਾਹ, ਖਰਗੋਸ਼ ਵੀ ਬਹੁਤ ਰੱਖੇ ਆ ਜੀ। ਕਿੰਨੇ ਹੋਣਗੇ?
ਇਹਨਾਂ ਦਾ ਇਹ ਆਪਣਾ ਗੁਰਦੇਵ ਬਾਈ, ਇਹ ਨਾ ਮਤਲਬ ਜਿੱਦਾਂ ਦੂਸਰੇ ਜਾਨਵਰਾਂ ਨੂੰ ਲੈ ਕੇ ਇਹ ਜਿੱਦਾਂ, ਹਾਂਜੀ, ਹਰ ਮਹੀਨੇ ਮਤਲਬ ਬੱਚੇ ਦਿੰਦੀ ਆ ਇਹ ਜਿਹੜੀ ਹਰ ਮਹੀਨੇ।
ਅੱਛਾ, ਇਹ ਬੱਚੇ ਜ਼ਿਆਦਾ ਕੱਢਦੇ ਆ। ਅੱਛਾ, ਹਰ ਮਹੀਨੇ ਬੱਚੇ ਦੇਈ ਜਾਣੇ ਆ।
ਹਾਂਜੀ।
ਤੁਹਾਡਾ ਭਲਾ ਜੇ, ਇਹ ਤਾਂ ਬਹੁਤ ਹੋ ਜਾਣੇ ਫਿਰ।
ਤੇ ਇੱਧਰ ਆਪਣੇ, ਹਾਂਜੀ, ਇਹ ਆਪਣੇ ਤਰਕੀ ਆ ਗਏ।
ਇਹ ਕੀ ਚੀਜ਼ ਹੈ ਜੀ? ਟਰਕੀ ਵੀ ਆ, ਖੋਲ ਕੇ ਦਿਖਾਓ ਜਰਾ।
ਇਹਨਾਂ
ਅੱਛਾ, ਇਹ ਕਿਹੜਾ ਜਾਨਵਰ ਹੈ ਜੀ?
ਹਾਂਜੀ, ਇਹ ਗੁਰਦੇਵ ਬਾਈ ਆਪਣੇ ਆ ਗਏ ਤਰਕੀ, ਇਹ ਤਰਕੀ ਬਰੀਡ ਆ।
ਇਹ ਟਰਕੀ ਹੈ।
ਹਾਂਜੀ।
ਇਹ ਵੀ ਬੜੇ ਫੈਂਸੀ ਜਿਹਾ ਹੁੰਦਾ ਨਾ, ਇੱਕ ਤਰ੍ਹਾਂ ਦਾ ਬਰਡ ਹੈ ਇੱਕ।
ਹਾਂਜੀ, ਇਹ ਜਿੱਦਾਂ ਫੀਮੇਲ ਦੇ ਨਹੀਂ ਇਦਾਂ ਮਤਲਬ ਹੁੰਦੀ ਆ ਜਿਹੜੀ ਟੇਲ ਆ, ਜਿੱਦਾਂ ਮੋਰ ਪੈਲ ਪਾਉਂਦਾ, ਇਹ ਬਸ ਜਿਹੜਾ ਮੇਲ ਹੈ ਉਹੀ ਕਰਦਾ ਇਦਾਂ।
ਹਾਂਜੀ ਹਾਂਜੀ, ਜਿਹੜਾ ਮੇਲ ਹੈ ਉਹ ਇਦਾਂ ਪੈਲ ਪਾਉਂਦਾ ਹੈ ਤੇ ਇਹਦੀ ਚੁੰਝ ਦੇ ਅੱਗੇ ਮਾਸ ਜਿਹਾ ਲਟਕਿਆ ਹੁੰਦਾ ਹੈ
ਹਾਂਜੀ। ਹਾਂਜੀ, ਇਹਦਾ ਮਤਲਬ ਕਲਰ ਚੇਂਜ ਕਰਦਾ ਰਹਿੰਦਾ ਆਪਣੇ, ਜਿੱਦਾਂ ਉਹਦੇ ਰੈੱਡ ਹੈ ਨਾ, ਥੋੜੀ ਦੇਰ ਬਾਅਦ ਬਲੂ ਕਰ ਲੂਗਾ, ਕਦੀ ਵਾਈਟ ਕਰ ਲੂਗਾ, ਕਲਰ ਚੇਂਜ ਹੁੰਦਾ ਰਹਿੰਦਾ ਹੈ।
ਜੀ। ਅੱਛਾ, ਉਹਦਾ ਕਲਰ ਚੇਂਜ ਹੁੰਦਾ ਹੈ।
ਬਾਕੀ ਜਿਹੜਾ ਉਹ ਤੁਸੀਂ ਆਖਦੇ ਪਏ ਨਾ, ਉਹ ਮਾਸ ਜਿਹੜਾ ਲਮਕਦਾ, ਸੇਮ ਉਵੇਂ ਦਾ ਕਰ।
ਵਾਹ ਜੀ ਵਾਹ। ਹਾਂਜੀ ਹਾਂਜੀ ਹਾਂਜੀ। ਅੱਛਾ, ਇਹਨੂੰ ਮਾਸ ਇਕੱਠਾ ਵੀ ਹੋ ਜਾਂਦਾ ਹੈ ਤੇ ਫਿਰ ਇਹ ਦਾਣਾ ਦੂਣਾ ਖਾਂਦਾ ਹੈ ਤੇ ਇਹਨੂੰ ਛੋਟਾ ਕਰ ਲੈਂਦਾ।
ਹਾਂਜੀ, ਇਕੱਠਾ ਹੋ ਜਾਂਦਾ, ਬਾਕੀ ਕਲਰ ਵੀ। ਹਾਂਜੀ, ਬਿਲਕੁਲ।
ਤੇ ਜਿਵੇਂ ਇਹਨਾਂ ਦਾ ਹੈੱਡ ਬਲੂ ਜਿਹਾ ਲੱਗਦਾ ਪਿਆ, ਇਹ ਕਲਰ ਚੇਂਜ ਵੀ ਹੁੰਦਾ ਇਹਨਾਂ ਦਾ?
ਇਹ ਕਲਰ ਚੇਂਜ ਹੋ ਜਾਂਦਾ, ਕਦੀ ਤੁਹਾਨੂੰ ਵਾਈਟ, ਕਦੀ ਬਲੂ ਇਦਾਂ ਦਾ।
ਅੱਛਾ, ਵਾਹ ਜੀ ਵਾਹ।
ਹਾਂਜੀ।
ਅੱਛਾ, ਇਹ ਟਰਕੀ ਹੈ, ਇਹ ਵੀ ਸ਼ੌਂਕ ਨੇ ਰੱਖੇ ਹੋਏ ਆ।
ਹਾਂਜੀ, ਇਹ ਵੀ ਸ਼ੌਂਕ ਨੇ। ਹਾਂਜੀ।
ਚਲੋ, ਕਿਆ ਬਾਤ ਹੈ। ਹਾਂ, ਕੋਈ ਨਹੀਂ, ਦੇਖਦੇ ਪਏ ਜੇ।
ਨਹੀਂ, ਰਹਿੰਦੇ ਰਹਿੰਦੇ, ਬਸ ਉਰਲੇ ਨੂੰ ਥੋੜਾ ਜਿਹਾ ਛੇੜ ਦਿਓ ਪਰਾਂ ਕਰ।
ਅੱਛਾ, ਆਹ ਕੀ ਚੀਜ਼ ਹੈ ਜੀ?
ਹਾਂਜੀ ਗੁਰਦੇਵ ਭਾਈ।
ਉਹ ਤੁਹਾਡਾ ਭਲਾ ਹੋ ਜਾਓ ਤੇ ਪੈਂਦਾ ਹੈ।
ਹਾਂਜੀ, ਇਹ ਆਪਣੇ ਆਪ ਨੂੰ ਬਚਾਅ ਕਰਦਾ।
ਇਹ ਬਾਹਰ ਦਾ ਜੀ ਕੋਈ ਪੰਛੀ ਹੈ?
ਹਾਂਜੀ, ਇਹਨੂੰ ਵੈਸੇ ਗੁਰਦੇਵ ਬਾਈ ਆਪਾਂ ਇਹ ਮਤਲਬ ਜਿੱਦਾਂ ਆਪਣਾ ਪੰਜਾਬੀ ਵਰਡ ਹੈਗਾ ਕੂੰਜਾਂ, ਜਿਹਨੂੰ ਆਪਾਂ ਕੂੰਜਾਂ ਕਹਿੰਦੇ ਨਾ।
ਆਪਾਂ ਜਿਵੇਂ ਕਹਿ ਦਿੰਦੇ ਕੂੰਜਾਂ ਹੁੰਦੀਆਂ ਨੇ।
ਹਾਂਜੀ ਹਾਂਜੀ।
ਅੱਛਾ, ਉਹ ਚੀਜ਼ ਹੈ, ਪਰ ਇਹ ਬਾਹਰ ਦੀ ਨਸਲ ਹੈ ਕੋਈ।
ਹਾਂਜੀ ਹਾਂਜੀ, ਬਿਲਕੁਲ।
ਇਹ ਵੀ ਉੱਡਦੇ ਆ?
ਇਹ ਵੀ ਉੱਡਦੇ ਆ।
ਅੱਛਾ, ਇਹ ਵੀ ਖੁੱਲੇ ਨਹੀਂ ਤੁਸੀਂ ਛੱਡ ਸਕਦੇ, ਇਹਨਾਂ ਉੱਡ ਜਾਣਾ, ਅੰਦਰ ਹੀ ਰਹਿੰਦੇ ਆ।
ਹਾਂਜੀ। ਨਹੀਂ ਨਹੀਂ, ਖੁੱਲੇ ਨਹੀਂ ਛੱਡ ਸਕਦੇ, ਜਿੱਦਾਂ ਬਾਹਰ ਹੈ ਨਾ। ਹਾਂਜੀ, ਉੱਡ ਜਾਣਾ ਇਹ ਬੱਚਿਆਂ ਤੋਂ।
ਅੱਛਾ, ਇਹ ਵੀ ਜੋੜਾ ਹੈ।
ਹਾਂਜੀ, ਬਿਲਕੁਲ, ਜੋ ਇਹ ਪੇਰ ਹੀ ਜੇ।
ਹਾਂ, ਇਹ ਵੀ ਬੜੀ ਵੱਖਰੀ ਜਿਹੀ ਚੀਜ਼ ਹੈ ਜੀ। ਚਲੋ, ਇਹਨਾਂ ਵੀ ਪਿੰਜਰਾ ਬਣਾਇਆ ਤੁਸੀਂ।
ਹਾਂਜੀ।
ਹਾਂਜੀ, ਆਹ ਕੀ ਵੈਰਾਈਟੀ ਹੈ ਜੀ?
ਹਾਂਜੀ ਗੁਰਦੇਵ ਬਾਈ, ਇਹਨੂੰ ਆਪਾਂ ਸਿਲਕੀ ਹੈਂਸ ਕਹਿ ਦਿੰਦੇ ਆ।
ਸਿਲਕੀ ਹੰਸ। ਅੱਛਾ, ਹੈ ਤਾਂ ਮੁਰਗੇ ਦੀ ਹੈਂਸ।
ਹਾਂਜੀ, ਇਹਨੇ ਹੈਂਸ। ਹਾਂਜੀ, ਮੁਰਗੇ ਦੀ ਬਰੀਡ।
ਅੱਛਾ ਅੱਛਾ, ਸਿਲਕੀ ਹੈਨ।
ਤੇ ਆਹ ਜਿਹੜੇ ਟੇਲ ਵਾਲੇ ਇਹਨਾਂ ਦਾ ਨਹੀਂ, ਇਹ ਵੀ ਕੋਈ।
ਆਹ ਜਿਹੜੇ ਨੇ ਇਹ ਵੀ ਹੈਨ ਹੀ ਹੈਗੀ ਹੈ।
ਹਾਂਜੀ, ਇਹ ਆਸਟ੍ਰੇਲੀਅਨ ਬਰੀਡ ਹੈ, ਜਿੱਦਾਂ ਉਹ ਆਸਟ੍ਰੇਲੀਆ ਦਾ ਮੁਰਗਾ ਤੁਸੀਂ ਕਹਿ ਲਓਗੇ।
ਅੱਛਾ, ਉਹ ਵਾਲਾ ਜਿਹਨੂੰ ਟੇਲ ਹੈ, ਲੌਂਗ ਟੇਲ ਵਾਲਾ ਹੈ।
ਹਾਂਜੀ।
ਤੇ ਦੂਜੀ ਜਿਹੜੀ ਆ ਵਾਈਟ ਆ, ਇਹਨੂੰ ਸਿਲਕੀ ਹੈਨ ਕਹਿ ਦਿੰਦੇ ਆ।
ਉਹ ਸਿਲਕੀ ਹੈਂਸ। ਹਾਂਜੀ।
ਉਹ ਵਾਹ ਜੀ ਵਾਹ, ਇਹ ਵੀ ਬੱਚੇ ਬੁੱਚੇ ਕੱਢਦੇ ਪਏ ਨੇ,
ਹਾਂਜੀ, ਆਪਾਂ ਇਦਾਂ ਹੀ ਜੇ ਪੇਅਰ ਲਿਆ ਜੇ, ਬਰੀਡਿੰਗ ਕਰਦਾ ਪਿਆ ਉਦਾਂ ਇਹਦੇ।
ਬਰੀਡਿੰਗ ਕਰਦਾ ਪਿਆ।
ਹਾਂਜੀ।
ਨਹੀਂ ਨਹੀਂ, ਬੜੀਆਂ ਵੈਰਾਈਟੀਆਂ ਰੱਖੀਆਂ ਜੀ ਤੁਸੀਂ।
ਹਾਂਜੀ।
ਹਾਂਜੀ
ਹਾਂਜੀ ਗੁਰਦੇਵ ਬਾਈ, ਹੋਰ ਜਿੱਦਾਂ ਆਪਣੇ ਕੋਲ ਨਾ ਇੱਕ ਛੋਟੀ ਜਿਹੀ ਹੈਚਿੰਗ ਮਸ਼ੀਨ ਆ, ਉਹਦੇ ਨਾਲ ਸਾਰੇ ਜਿੰਨੇ ਵੀ ਇਹਦੇ ਵਿੱਚ ਡਕਸ ਆ ਜਾਂ ਹੈਂਡਸ ਚਿਕਨਸ ਆ ਨਾ, ਸਾਰੇ ਆਪਾਂ ਆਪਣੇ ਉਹਦੇ ਨਾਲ ਹੀ ਕੱਢੇ, ਹੈਚਿੰਗ ਮਸ਼ੀਨ ਦੇ ਨਾਲ ਹੀ ਕਰੇ ਤੇ ਮਤਲਬ।
ਹਾਂਜੀ, ਹੋਰ ਕੀ ਹੈ ਜੀ ਆਪਣੇ ਕੋਲ? ਜੀ? ਅੱਛਾ, ਆਂਡਿਆਂ ਚੋਂ ਬੱਚੇ ਕੱਢਣੇ ਆ।
ਹਾਂਜੀ।
ਉਹ ਵਾਹ ਜੀ ਵਾਹ। ਆਹ ਜਿਹੜੇ ਛੋਟੇ ਛੋਟੇ ਬੱਚੇ ਆ ਜੀ ਡਕਸ ਦੇ।
ਛੋਟੇ ਜਿੱਦਾਂ ਵਾਈਟ ਵੱਡੀਆਂ ਸਾਰੀਆਂ ਨਾ ਆਪਾਂ ਹੈਚਿੰਗ ਮਸ਼ੀਨ ਦੇ ਨਾਲ ਹੀ ਕੱਢੀਆਂ ਨੇ ਬੱਚੇ ਸਾਰੇ।
ਅੱਛਾ, ਵਾਹ ਜੀ ਵਾਹ।
ਹਾਂਜੀ।
ਇਹ ਕਿਹੜੀ ਬਰੀਡ ਹੈਗੀ ਹੈ?
ਇਹ ਆਪਣੇ ਆ ਜਿਹੜੇ ਇਹ ਮਸਕਾਓ ਡੱਕ ਕਹਿ ਦਿੰਦੇ, ਜਿਹੜੀ ਵਾਈਟ ਡੱਕ ਨਹੀਂ ਆ, ਇਹ ਮਸਕਾਓ ਡੱਕ ਕਹਿ ਦਿੰਦੇ।
ਅੱਛਾ,
ਬਾਕੀ ਇਹਦੇ ਵਿੱਚ ਆਪਣੇ ਦੇਸੀ ਮੁਰਗੇ ਹੋ ਗਏ, ਚਕੋਰਾਂ ਹੋਈਆਂ।
ਹਾਂਜੀ, ਆ ਮਿਕਸ ਹੈਗੇ ਆ, ਛੋਟੇ ਬੱਚੇ ਵੀ ਡਕਸ ਦੇ ਹੈਗੇ ਆ।
ਹਾਂਜੀ।
ਉਹ ਵਾਹ ਜੀ ਵਾਹ। ਅੱਛਾ, ਇਹ ਵੀ ਬੜੀਆਂ ਚੀਜ਼ਾਂ ਰੱਖੀਆਂ ਜੀ।
ਅੱਛਾ, ਆਹ ਕਬੂਤਰ ਸਾਰੇ ਵੱਡਾ ਕਮਰਾ ਬਣਾਇਆ ਜੀ ਤੁਸੀਂ।
ਹਾਂਜੀ ਹਾਂਜੀ ਗੁਰਦੇਵ ਬਾਈ, ਮੈਂ ਇਹਦੀ ਗੱਲ ਕਰਦਾ ਪਿਆ ਸੀ, ਇਹ ਸਾਰੇ ਨਾ ਫੈਂਸੀ ਆਪਣੇ ਹੈਗੇ ਨੇ ਕਬੂਤਰ।
ਅੱਛਾ, ਆਹ ਵੇਖੋ ਜਿਵੇਂ ਆਹ ਬੈਠਾ ਜੀ ਬਰਾਊਨ, ਜਿਹਦੇ ਲੱਗੇ ਨੇ ਖੰਭ,
ਹਾਂਜੀ, ਆ ਵੇਖੋ ਉਹਦੇ ਪੈਰ ਤੇ ਵੀ ਹੈਗੇ ਨੇ।
ਪੈਰਾਂ ਤੇ ਵੀ ਖੰਭ ਹੈਗੇ ਨੇ। ਇਹ ਫੈਂਸੀ ਆਈਟਮ ਹੈ।
ਹਾਂਜੀ, ਇਹ ਫੈਂਸੀ ਸਾਰੇ। ਹਾਂਜੀ ਹਾਂਜੀ, ਇੱਕ ਉਹ ਤੁਸੀਂ ਇੱਕ ਉਹ ਦਿਖਾਇਓ ਜਿਹੜਾ ਹੁਣ ਲੱਗਾ ਵੀਰ ਜੀ ਆਹ ਜਿਹੜਾ।
ਵਾਹ ਜੀ, ਜਿਹਨਾਂ ਨੂੰ ਕਬੂਤਰਾਂ ਦਾ ਸ਼ੌਂਕ ਹੈ ਜੀ, ਉਹਨਾਂ ਦੇ ਪਛਾਣ ਹੀ ਲੈਣਾ, ਅਸੀਂ ਘੋੜਿਆਂ ਵਾਲੇ ਆ। ਤੇ ਅੱਛਾ, ਉਹ ਜਿਹਦੇ ਉੱਪਰ ਜਿਹਨੂੰ ਕਹਿੰਦੇ ਮਾਂ ਨਕਾਬਪੋਸ਼ ਆ, ਮੈਂ ਸੁਣਿਆ ਸੀ ਕਿਤੇ ਇਹਨੂੰ ਨਕਾਬਪੋਸ਼ ਕਹਿੰਦੇ ਆ।
ਹਾਂਜੀ ਹਾਂਜੀ, ਨਕਾਬਪੋਸ਼। ਹਾਂਜੀ,
ਵਾਹ ਜੀ ਵਾਹ। ਚਲੋ, ਇਹ ਕਿੰਨੀਆਂ ਕੁ ਵੈਰਾਈਟੀਆਂ ਹੋਣਗੀਆਂ ਲਗਭਗ ਤੁਹਾਡੇ ਕੋਲ?
ਇਹਦਾ ਆਪਾਂ ਵੈਸੇ ਜੇ ਕਬੂਤਰਾਂ ਦਾ ਲੈ ਕੇ ਚੱਲੀਏ, ਆਪਣੇ ਕੋਲ 10 ਤੋਂ 15 ਦੇ ਮਤਲਬ ਵੱਖੋ ਵੱਖ ਵੈਰਾਈਟੀਜ਼।
10-15 ਵੈਰਾਈਟੀਆਂ ਹੈਗੀਆਂ ਨੇ।
ਹਾਂਜੀ, ਵੱਖੋ ਵੱਖ ਹੈਗੀਆਂ ਨੇ।
ਅੱਛਾ, ਆਹ ਵੀ ਕੋਈ ਹੋਰ ਚੀਜ਼ ਹੈ ਨਾ, ਇਹਦੇ ਸਿਰ ਤੇ ਵੀ ਕਲਰ ਹੋਰ ਹੈ, ਖੰਭਾਂ ਦਾ ਕਲਰ ਹੋਰ ਹੈ,
ਹਾਂਜੀ ਹਾਂਜੀ
ਹਨਾ, ਸਾਰੇ ਅਲੱਗ-ਅਲੱਗ ਨੇ।
ਹਾਂਜੀ
ਆਹ ਜਿਹੜਾ ਬਰਡ ਹੈਗਾ ਜੀ,
ਹਾਂਜੀ, ਇਹ ਆਪਣੀਆਂ ਕਚੋਰਾਂ ਦੇ ਵੀਰ ਜੀ, ਵਾਈਟ ਤੇ ਆਪਣਾ ਗ੍ਰੇ ਕਲਰ।
ਇਹ ਚਕੋਰਾਂ ਹੈਗੀਆਂ, ਇਹ ਵਾਈਟ ਚਕੋਰਾਂ ਨੇ ਹੈ।
ਹਾਂਜੀ, ਬਾਕੀ ਆਪਣੇ ਹਾਂਜੀ ਹਾਂਜੀ, ਇਹ ਕਬੂਤਰਾਂ ਦੀ ਤੁਹਾਨੂੰ ਮੈਂ ਦੱਸਿਆ ਕਿ ਬਹੁਤ ਵੈਰਾਈਟੀਜ਼ ਆ ਇੱਦਾਂ ਮਿਕਸ ਆ।
ਅੱਛਾ, ਤੇ ਵਾਈਟ ਤੇ ਗ੍ਰੇ। ਤੇ ਆਹ ਇੱਧਰ ਵੀ ਕਬੂਤਰ ਬਹੁਤ ਬੈਠੇ ਆ, ਵੈਰਾਈਟੀ ਕਾਫੀ ਜ਼ਿਆਦਾ, ਤੇ ਕਬੂਤਰ ਗਿਣਤੀ 'ਚ ਵੀ ਬਹੁਤ ਹੋਣੇ ਆ।
ਹਾਂਜੀ, ਹਾਂ, ਮਤਲਬ ਇਹ ਜ਼ਿਆਦਾ ਕੇਜਸ ਨਹੀਂ, ਇੱਦਾਂ ਆਪਣੀ ਮਰਜ਼ੀ ਦੇ ਨਾਲ ਉੱਡਦੇ ਆ, ਕਦੀ ਇੱਧਰ ਬੈਠ ਜਾਂਦੇ, ਕਦੀ ਇੱਦਾਂ ਗਰਾਊਂਡ ਦੇ ਵਿੱਚ। ਬਾਕੀ ਆਹ ਜਿਹੜਾ ਆਪਣਾ ਪਿੱਛੇ ਸੈਟਅਪ ਆ ਗਿਆ ਸਾਰਾ, ਇਹ ਸਾਰਾ ਘੋੜਿਆਂ।
ਠੀਕ ਆ। ਇਹ ਜਿਹੜਾ ਪਿੱਛੇ ਵਾਲਾ ਫਾਰਮ ਹੈ ਜੀ, ਇਹ ਸਾਰਾ ਘੋੜਿਆਂ ਦਾ, ਇਹ 'ਚ ਆਪਾਂ ਘੋੜੇ ਰੱਖੇ ਹੋਏ ਆ।
ਹਾਂਜੀ ਹਾਂਜੀ,
ਇਹਦਾ ਵੀ ਡਿਜ਼ਾਈਨ ਬਹੁਤ ਪਿਆਰਾ ਜੀ। ਇਹ ਆਈਡੀਆ ਤੁਸੀਂ ਕਿੱਥੋਂ ਲਿਆ ਸੀ ਇਹ ਵਾਲਾ?
ਇਹ ਆਪਣਾ ਗੁਰਦੇਵ ਬਾਈ, ਆਪਾਂ ਨਾ ਜਦੋਂ ਫਾਰਮ ਸ਼ੁਰੂ ਕਰਨਾ ਹੈ ਨਾ, ਸ਼ੁਰੂਆਤ ਦੇ ਵਿੱਚ ਆਪਾਂ ਪਹਿਲਾਂ YouTube ਵਗੈਰਾ ਤੇ ਬਹੁਤ ਆਈਡੀਏ ਮਤਲਬ ਵੱਖੋ-ਵੱਖ।
ਜੀ? ਕਾਫੀ ਫਾਰਮ YouTube ਤੋਂ ਵੇਂਹਦੇ ਰਹੇ ਆਪਾਂ।
ਹਾਂਜੀ, ਫਿਰ ਉਹਦੇ ਬੇਸ ਦੇ ਉੱਤੇ ਆਪਾਂ ਆਪਣੇ ਮਤਲਬ ਤੌਰ ਤੇ ਡਿਜ਼ਾਈਨ ਕਰਵਾਇਆ ਹੈ।
ਠੀਕ ਹੈ,
ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹ ਪਾਰਕ ਕਰ ਦੇਣੀ ਹੈ, ਜਿਹੜਾ ਹੁਣ ਤੁਹਾਨੂੰ ਪੈਡਕ ਦਿਸਦਾ ਪਿਆ, ਇਹਨੂੰ ਵੀ ਚੇਂਜ ਕਰ ਦੇਣਾ।
ਠੀਕ ਹੈ। ਅੱਛਾ, ਇਹਨੂੰ ਵੀ ਚੇਂਜ ਕਰਨ ਲੱਗੇ ਹੋ।
ਹਾਂਜੀ, ਇਹ ਨੈਕਸਟ ਵੀਡੀਓ ਜਿਹੜੀ ਤੁਸੀਂ ਕਰੋਗੇ ਉਹਦੇ 'ਚ ਤਾਂ ਇਹ ਪੈਡਕ ਨਹੀਂ, ਇਹ ਪੈਡਕ ਬਾਹਰ ਚਲਾ ਜਾਏਗਾ।
ਅੱਛਾ, ਇਹ ਉੱਦਾਂ ਪੈਡਕ ਰੱਖਿਆ ਆਪਾਂ ਘੋੜਿਆਂ ਦੀ ਐਕਸਰਸਾਈਜ਼ ਵਾਸਤੇ, ਵੀ ਇੱਥੇ ਆਪਾਂ ਘੋੜਿਆਂ ਨੂੰ ਭਜਾਉਂਦੇ ਵੀ ਆ, ਜਾਨਵਰ ਵੀ ਖੁੱਲੇ ਫਿਰਦੇ ਆ।
ਹਾਂਜੀ ਬਿਲਕੁਲ। ਹਾਂਜੀ ਹਾਂਜੀ,
ਇੱਥੇ ਹੁਣ ਤੁਸੀਂ ਗਾਰਡਨ ਬਣਾ ਦੇਣਾ ਤੇ ਇੱਥੋਂ ਨਵਾਂ ਆਪਾਂ ਫਾਰਮ ਵੱਡਾ ਕਰਨਾ।
ਪੈਡਕ ਹਾਂਜੀ ਬਾਹਰ ਚਲੇ ਜਾਏਗਾ। ਹਾਂਜੀ
ਤੇ ਆ ਵੀ ਬਿਲਡਿੰਗ ਦਾ ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ ਜੀ, ਘੋੜਿਆਂ ਵਾਲਾ ਵੀ ਬੜੀ ਪਿਆਰੀ ਚੀਜ਼ ਹੈ।
ਹਾਂਜੀ
ਅੱਛਾ, ਆਹ ਛੋਟੀ ਜਿਹੀ ਹੱਟ ਕਿਹਦੇ ਵਾਸਤੇ ਹੈ, ਇਹਦੇ ਬਾਰੇ ਵੀ ਦੱਸੋ ਕੁਛ
ਹਾਂਜੀ, ਇਹ ਵੈਸੇ ਤਾਂ ਗੁਰਦੇਵ ਬਾਈ ਬਣਾਇਆ ਹੈ ਕਿ ਮਤਲਬ ਜਿੱਦਾਂ ਬਾਹਰ ਦੇ ਆਪਣੇ ਪੰਛੀ ਆ ਵਗੈਰਾ, ਚਿੜੀਆਂ ਵਗੈਰਾ ਜਾਂ ਕੋਈ ਕਬੂਤਰ ਕੋਈ ਵੀ ਲਾ ਲਓ ਤੁਸੀਂ, ਜਿਹਨੂੰ ਸੈਟਿਸਫਾਈ ਮਿਲੇ ਕਿ ਮੈਂ ਇੱਥੇ ਰਹਿ ਸਕਦਾ ਹਾਂ।
ਜੀ।
ਬਾਕੀ ਉਹਦੇ ਵਗੈਰਾ ਪਾਣੀ ਪੂਣੀ ਰੱਖਿਆ।
ਮਤਲਬ ਇਹ ਆਜ਼ਾਦ ਪੰਛੀਆਂ ਵਾਸਤੇ ਹੈ ਵੀ ਜੰਗਲੀ ਕੋਈ ਵੀ ਪੰਛੀ ਆ ਕੇ ਰਹਿਣਾ ਚਾਹਵੇ ਤਾਂ ਇੱਥੇ ਰਹਿ ਸਕਦਾ।
ਹਾਂਜੀ ਹਾਂਜੀ ਹਾਂਜੀ, ਬਾਕੀ ਇੱਕ ਆਹ ਆਪਾਂ ਕਰਾਇਆ ਸੀ ਐਂਟੀਨਾ ਤਿਆਰ ਕਰਾਇਆ ਸੀ ਜਿਹੜੀਆਂ, <laughs> ਇਹ ਵੀ ਚੀਜ਼ ਮਤਲਬ ਹੁਣ ਨਹੀਂ ਦਿਖਦੀ।
ਆਹ ਏਰੀਅਲ ਵੀ ਲੱਗਾ ਜੀ ਉੱਤੇ, ਐਂ ਲੱਗਦਾ ਟੀਵੀ ਵੇਂਹਦੇ ਹੋਣਗੇ ਕਾਂ ਰਾਤ ਨੂੰ ਬਹਿ ਕੇ। ਆਹ ਪੌੜੀ ਪੂੜੀ ਵੀ ਲੱਗੀ ਹੈ ਜੀ, ਆਹ ਕਿਆ ਬਾਤ ਹੈ।
ਹਾਂਜੀ
ਅੱਛਾ, ਆਹ ਕੰਮ ਚੰਗਾ, ਵਿੱਚ ਟੀਵੀ ਵੀ ਲਾ ਕੇ ਦਿਓ ਵੀ ਕਬੂਤਰਾਂ ਦਾ ਜੀ ਲੱਗ ਜੇ, ਜਾਣ ਹੀ ਨਾ ਮੁੜ ਕੇ।
ਹਾਂਜੀ ਬਿਲਕੁਲ, ਟੀਵੀ ਦੇਖਦੇ ਰਹਿਣਾ।
ਨਹੀਂ, ਚੀਜ਼ ਵੈਸੇ ਵੀ ਸੋਹਣੀ ਹੈ ਜੀ, ਬੜੀ ਸੋਹਣੀ ਹੱਟ ਹੈ, ਏਰੀਆ ਲੱਗਾ, ਪੌੜੀ ਲੱਗੀ ਹੈ।
ਹਾਂਜੀ ਹਾਂਜੀ ਬਿਲਕੁਲ। ਹਾਂਜੀ,
ਪਰ ਬਾਹਰ ਦੇ ਪੰਛੀ ਕੋਈ ਰਹਿੰਦੇ ਵੀ ਆ ਇੱਥੇ?
ਬਾਕੀ ਨਹੀਂ ਉਧਰ ਹੁਣ ਚਾਟੀਆਂ ਵਗੈਰਾ ਲਾਤੀਆਂ ਆਪਾਂ ਉਸ ਬਿਲਡਿੰਗ ਦੇ ਉਹ ਸਾਹਮਣੇ, ਹਾਂਜੀ ਉੱਥੇ ਕਰਦੇ ਪਏ ਆ।
ਅੱਛਾ, ਦੂਜੀਆਂ ਉੱਚੇ ਥਾਂ ਕਰਕੇ ਚਾਟੀਆਂ ਲਾਤੀਆਂ ਵੀ ਪੰਛੀਆਂ ਨੂੰ ਦੂਜੇ ਦਾ ਖਤਰਾ ਨਾ ਰਵੇ।
ਹਾਂਜੀ ਹਾਂਜੀ ਬਿਲਕੁਲ।
ਅੱਛਾ, ਆਹ ਉਧਰ ਜਿਹੜੇ ਨੇ ਤੁਸੀਂ ਲਾਏ ਹੋਏ ਆ, ਉਧਰ ਪੰਛੀ ਰਹਿੰਦੇ ਵੀ ਆ ਲੱਗਦਾ ਮੈਨੂੰ।
ਹਾਂਜੀ ਹਾਂਜੀ, ਉਧਰ ਰਹਿੰਦੇ, ਉਧਰ ਬੱਚੇ।
ਉਹ ਚਿੜੀਆਂ ਬੈਠੀਆਂ ਵੀ ਸੀਗੀਆਂ।
ਹਾਂਜੀ, ਕੱਢੀਆਂ ਚਿੜੀਆਂ ਨੇ ਬੱਚੇ ਬੁੱਚੇ ਉਹ ਚੋਂ ਕੱਢ ਲਏ ਇੱਕ ਵਾਰੀ।
ਵਾਹ ਜੀ ਵਾਹ। ਇੱਕ ਚਿੜੀਆਂ ਦੀ ਹੋਰ ਵੀ ਆਵਾਜ਼ ਆਈ ਜਾਂਦੀ ਮੈਨੂੰ ਕਿਸੇ ਪਾਸਿਓਂ।
ਉਹ ਵੀ ਹਾਂਜੀ, ਆਜੋ ਗੁਰਦੇਵ ਬਾਈ ਤੁਹਾਨੂੰ ਉਹ ਵੀ ਦਿਖਾਉਂਦੇ ਆ। ਉਹ ਵੀ ਇੱਕ ਆਪਾਂ ਬਰਡ ਸੈਟਅਪ ਬਣਾਇਆ ਬਹੁਤ ਵਧੀਆ।
ਚਲੋ ਠੀਕ ਹੈ।
ਹਾਂਜੀ ਗੁਰਦੇਵ ਬਾਈ, ਬਾਕੀ ਆਪਾਂ ਜਿੱਦਾਂ ਹੁਣ ਗਾਂਹ ਸਿਆਲ ਆ ਰਿਹਾ ਹੈ, ਉਹਦੇ ਵਿੱਚ ਧੁੱਪ 'ਚ ਰੱਖਣ ਵਾਸਤੇ ਆ ਪੈਡਕ ਬਣਾਏ ਹੋਏ ਲਾਈਨ ਵਾਈਜ਼।
ਜੀ। ਅੱਛਾ, ਵੀ ਘੋੜਿਆਂ ਵਾਸਤੇ ਬਿਨਾਂ ਛੱਤ ਤੋਂ ਓਪਨ ਕਮਰੇ ਬਣਾਏ ਨੇ ਅਲੱਗ-ਅਲੱਗ।
ਹਾਂਜੀ, ਜਿੱਦਾਂ ਹੁਣ ਸਰਦੀਆਂ ਦੇ ਵਿੱਚ ਧੁੱਪ ਦੀ ਬਹੁਤ ਜ਼ਰੂਰਤ ਆ।
ਸਰਦੀਆਂ 'ਚ ਘੋੜਿਆਂ ਨੂੰ ਬਾਹਰ ਕੱਢ ਕੇ ਇੱਥੇ ਖੁੱਲੇ 'ਚ ਤੁਸੀਂ ਬੰਨ੍ਹ ਦਿੰਦੇ ਹੋ।
ਹਾਂਜੀ।
ਵਾਹ ਜੀ ਵਾਹ।
ਬਾਕੀ
ਆਹ ਬੜਾ ਕੁਛ ਜੁਗਾੜ ਜਿਹਾ ਟੰਗਿਆ ਜੀ, ਆਹ ਪੌੜੀ ਬਣਾਈ ਹੈ। ਅੱਛਾ, ਇਹ ਚਿੜੀਆਂ ਤੋਤਿਆਂ ਦਾ ਇਹ।
ਇਹ ਗੁਰਦੇਵ ਬਾਈ, ਹਾਂਜੀ, ਇਹ ਸਾਰੀ ਇਹਨਾਂ ਦੀ ਕਲੋਨੀ ਆ, ਵੇਖੋ ਲਾਈਨ।
ਕਿਆ ਬਾਤ ਆ, ਪੂਰੀ ਇਹ ਸ਼ਹਿਰ ਹੀ ਵਸਿਆ ਜੀ ਇਹਨਾਂ ਦਾ, ਇੱਥੇ ਕਲੋਨੀ ਬਣਾਈ ਹੈ।
ਹਾਂਜੀ ਹਾਂਜੀ
ਕਿਆ ਬਾਤ ਆ। ਆਹ ਕੀ ਕੁਛ ਟੰਗਿਆ ਵੀ।
ਹਾਂਜੀ, ਆ ਇਹਨਾਂ ਵਾਸਤੇ ਜਿੱਦਾਂ ਇਹਨਾਂ ਦੇ ਖੇਡਣ ਵਾਸਤੇ ਜਿੱਦਾਂ ਪੀਂਘਾਂ ਵਗੈਰਾ ਇਹਨਾਂ ਦੇ ਆ ਕਮਰੇ।
ਵਾਹ, ਇਹਨਾਂ ਦੇ ਝੂਟੇ ਆ ਇਹ।
ਹਾਂਜੀ, ਝੂਟੇ ਆ ਜੀ।
ਘਰਾਂ ਦੇ ਰੰਗ ਵੀ ਬੜੇ ਸੋਹਣੇ ਆ।
ਹਾਂਜੀ,
ਕਿਆ ਬਾਤ ਹੈ, ਬਹੁਤ ਵੱਡਾ ਕਮਰਾ ਇਹ। ਇਹ ਕਿੰਨੇ ਬਾਈ ਕਿੰਨੇ ਦਾ ਕਮਰਾ ਜੀ?
ਬਾਕੀ ਇਹ ਜਿੱਦਾਂ ਮੇਰੇ ਖਿਆਲ 14 ਬਾਈ ਕੁਝ ਦਾ ਹੈ ਕਮਰਾ ਇਹ।
ਤੇ ਆਹ ਦਾਣਿਆਂ ਦੂਣਿਆਂ ਵਾਸਤੇ ਇਹਨਾਂ ਦੇ, ਕਿਆ ਬਾਤ ਆ।
ਹਾਂਜੀ, ਆਹ ਜਿਹੜੀਆਂ ਕੌਲੀਆਂ ਵਗੈਰਾ ਇਹ ਦਾਣੇ ਦੂਣਿਆਂ ਵਾਸਤੇ ਇਹਨਾਂ ਦੇ।
ਓਹੋ ਹੋ ਹੋ, ਆਹ ਤੇ ਮਹਾਰਾਜ ਕਿਤੇ ਤੁਸੀਂ ਜੰਨਤ 'ਚ ਹੀ ਲੈ ਆਏ।
ਹਾਂਜੀ, ਬਾਕੀ ਇਹਦੇ ਨਾਲ ਚੱਲਦਾ ਪਿਆ ਹੈ।
ਆਹ ਕਮਰਾ ਵੇਖ ਕੇ ਤੇ ਮੈਨੂੰ ਘੋੜੇ ਭੁੱਲ ਗਏ।
ਹਾਂਜੀ,
ਆਹ ਕਿੰਨੀਆਂ ਕੁ ਚਿੜੀਆਂ ਰੱਖੀਆਂ ਨੇ?
ਚਿੜੀਆਂ ਆਪਣਾ ਗੁਰਦੇਵ ਬਾਈ ਮਤਲਬ ਵੱਖ-ਵੱਖ ਬਰੀਡ ਦੀਆਂ ਬਹੁਤ ਜ਼ਿਆਦੀਆਂ ਨੇ, ਜਿੱਦਾਂ ਆ ਬੱਜੀਸ ਹੋ ਗਈਆਂ, ਵਾਈਟ ਫਿੰਚਸ ਹੋ ਗਈਆਂ, ਆ ਛੋਟੇ ਪੈਰਟ ਹੋ ਗਏ।
ਹਾਂਜੀ ਹਾਂਜੀ। ਉਹ ਕਿਹੜੇ ਨੇ ਛੋਟੇ ਪੈਰਟ?
ਹਾਂਜੀ, ਛੋਟੇ ਪੈਰਟ ਉਹ ਵੇਖੋ ਬਾਈ ਗੁਰਦੇਵ।
ਅੱਛਾ, ਉਹਨੂੰ ਆਪਾਂ ਅਸਲ 'ਚ ਲਵ ਬਰਡ ਉਹਨੂੰ ਕਹਿੰਦੇ ਆ ਨਾ, ਲਵ ਬਰਡ ਕਹਿ ਦਿੰਦੇ ਆ।
ਹਾਂਜੀ, ਲਵ ਬਰਡ। ਹਾਂ, ਇੱਕ ਆ ਬੈਠਾ ਪੇਅਰ।
ਅੱਛਾ, ਇਹ ਲਵ ਬਰਡ ਨੇ।
ਹਾਂਜੀ।
ਵਾਹ ਜੀ ਵਾਹ। ਤੇ ਆਹ ਬੱਜੀ ਸੇ ਦੂਜੀ ਨੇ, ਆਹ ਬਜਰੀ ਕਹਿ ਦਿੰਦੇ ਜਿਹਨੂੰ ਪੰਜਾਬੀ 'ਚ।
ਹਾਂਜੀ, ਬਾਕੀ ਇਹਨਾਂ ਨੂੰ ਕੋਕਟੇਲ ਆ ਕਹਿ ਦਿੰਦੇ ਆਪਣੇ।
ਆਹ ਕਾਕਟੇਲ ਨੇ।
ਹਾਂਜੀ
ਅੱਛਾ, ਆਹ ਤੋਤੇ ਵੀ ਹੈਗੇ ਆ।
ਹਾਂਜੀ।
ਕਿਆ ਬਾਤ ਆ। ਇੱਥੇ ਤੁਸੀਂ ਤਾਂ ਰੋਜ਼ ਆ ਕੇ ਇੱਕ ਵਾਰੀ ਨਜ਼ਾਰਾ ਜਿਹਾ ਲੈਂਦੇ ਹੋਣੇ ਖਲੋ ਕੇ। ਰੰਗ ਆਪ ਕੀਤਾ ਜੀ।
ਨਹੀਂ ਨਹੀਂ ਗੁਰਦੇਵ ਭਾਈ, ਇਹ ਨਾ ਯੈਲੋ ਪੈਰਟ ਆ ਇਹ ਆਪਾਂ।
ਇਹ ਕੀ ਯੈਲੋ ਪੈਰਟ ਕਿੱਥੋਂ ਦਾ ਜੀ ਇਹ?
ਹਾਂਜੀ, ਇਹ ਆਪਾਂ ਇੰਪੋਰਟ ਕਰਾਇਆ ਸੀ, ਮੁੰਬਈ ਚੋਂ ਕਰਾਇਆ ਸੀ।
ਅੱਛਾ,
ਹਾਂਜੀ, ਇਹ ਪੇਅਰ ਹੀ, ਇਹਦੀ ਫੀਮੇਲ ਥੋੜੀ ਜਿਹੀ ਨਾ ਜਦੋਂ ਆਈ ਉਦੋਂ ਹੀ ਨਹੀਂ ਸੈੱਟ ਜੀ, ਤੇ ਬਾਕੀ ਇਹ ਮੇਲ ਰਹਿ ਗਿਆ ਆਪਣੇ ਕੋਲ।
ਓਹ ਅੱਛਾ, ਫੀਮੇਲ ਚੜਾਈ ਕਰ ਗਈ ਆ, ਇਹ ਬਚ ਗਿਆ।
ਹਾਂਜੀ ਹਾਂਜੀ, ਇਹ ਬਚ ਗਿਆ ਜੀ।
ਪਰ ਬੜਾ ਯੂਨੀਕ ਜਿਹਾ ਕਲਰ ਆ, ਪੀਲੇ ਰੰਗ ਦਾ ਤੋਤਾ।
ਹਾਂਜੀ, ਪੀਲੇ ਰੰਗ ਦਾ ਤੋਤਾ ਨਹੀਂ ਤੁਹਾਨੂੰ ਇੱਥੇ ਦੇ।
ਆਹ ਕੀ ਕਹਿੰਦਾ ਤੁਹਾਨੂੰ, ਕੁਝ ਕਹਿ ਰਿਹਾ?
ਇਹ ਵੀ ਆਵਾਜ਼ਾਂ ਮਾਰਦਾ ਰਹਿੰਦਾ, ਜਦੋਂ ਸਵੇਰ ਟਾਈਮ ਆਈਏ ਨਾ ਲਾਗੇ ਆ ਜਾਂਦੇ ਸਾਰੇ।
ਇਹ ਵੀ ਲਵ ਬਰਡ ਆ?
ਹਾਂਜੀ, ਨਹੀਂ ਇਹ ਵੀ ਨਾ ਪੈਰਟਸ ਦੀ ਬਰੀਡ ਆ।
ਇਹ ਕੋਈ ਹੋਰ ਆ, ਇਹ ਪੈਰਟ ਦੀ ਬਰੀਡ ਹੈ, ਵੱਡੇ ਆ ਇਹ।
ਹਾਂਜੀ, ਲਵ ਬਰਡ ਹੋ ਰਿਹਾ। ਹਾਂਜੀ।
ਮੈਂ ਕਿਹਾ ਮੈਨੂੰ ਨਾ ਕਹਿੰਦੇ ਹੋਣਾ ਕਿ ਆਹ ਨਵਾਂ ਹੀ ਵੀਰ ਕੋਈ ਆ ਗਿਆ, ਕੱਢੋ ਬਾਹਰ ਇਹਨੂੰ, ਮੈਨੂੰ ਨਾ ਗਾਲਾਂ ਦਿੰਦੇ ਹੋਣੇ।
ਨਾ ਨਹੀਂ ਨਹੀਂ ਗੁਰਦੇਵ ਭਾਈ, ਤੁਹਾਡਾ welcome ਡੇ ਗੱਲ ਨਹੀਂ।
ਉਹ ਤੁਹਾਡਾ ਭਲਾ ਹੋ ਜੇ। ਆਹ ਸੰਤਰੀ ਰੰਗ ਦਾ, ਕਿਆ ਬਾਤ ਹੈ, ਬੜੀ ਪਿਆਰੀ ਚੀਜ਼ ਹੈ ਵੀ, ਇਹਦਾ ਰੰਗ ਹੀ ਬੜਾ ਯੂਨੀਕ ਹੈ।
ਹਾਂਜੀ
ਅੱਛਾ, ਇਹ ਵੀ ਤੋਤਿਆਂ ਦੀ ਚੋਂ ਹੀ ਆ ਕੈਟਾਗਰੀ ਚੋਂ।
ਹਾਂਜੀ, ਇਹ
ਇਹ ਆਪਣੇ ਇੰਡੀਅਨ ਤਾਂ ਨਹੀਂ ਹੈਗੇ, ਬਾਹਰ ਦੇ ਲੱਗਦੇ ਆ।
ਨਹੀਂ ਬਾਹਰ ਦੇ ਵੀਰ ਜੀ, ਕੁਝ ਆਪਾਂ ਜਿੱਦਾਂ ਦਿੱਲੀ ਤੋਂ ਹੋਏ, ਮੁੰਬਈ ਤੋਂ, ਇਦਾਂ ਕੁਝ ਵੱਖੋ ਵੱਖ ਥਾਵਾਂ ਤੋਂ ਨਾ ਇੰਪੋਰਟ ਕਰਵਾਏ ਆ।
ਹੈ ਆਈਟਮਾਂ ਮਹਿੰਗੀਆਂ ਹੀ ਨੇ ਹਨਾ, ਪਰ ਆ ਬੜੀ ਸੋਹਣੀ ਚੀਜ਼ ਬਣਾਈ ਆ, ਪੂਰਾ ਸ਼ਹਿਰ ਵਸਿਆ, ਪੌੜੀਆਂ ਨੇ।
ਹਾਂਜੀ, ਇਹ ਹੈਗੀਆਂ। ਹਾਂਜੀ
ਆਹ ਵੇਖੋ, ਆਹ ਪੰਘੂੜਾ ਜਿਹਾ ਇੱਕ ਸੰਗਲੀਆਂ ਜੀਆਂ ਪਾ ਕੇ ਬਣਾਇਆ।
ਹਾਂਜੀ, ਇਹ ਇਹਨਾਂ ਦੇ ਬਸ ਖੁਸ਼ ਰਹਿਣ ਵਾਸਤੇ ਨਾ।
ਕਿਆ ਬਾਤ ਆ, ਉੱਤੇ ਵੀ ਪੌੜੀ ਆ, ਇਹ ਪੂਰਾ ਇੰਜੋਏ ਕਰਦੇ ਆ ਇੱਥੇ।
ਹਾਂਜੀ
ਚਲੋ ਆਹ ਜੰਨਤ ਹੈ ਜੀ ਇਹਨਾਂ ਦੀ, ਇੱਥੇ ਸਵਾਦ ਆਉਂਦਾ ਉਹ ਤੁਹਾਨੂੰ। ਆਹ ਸਾਰੇ ਬਜਰੀ ਜੇ ਇਕੱਠੇ ਹੋ ਕੇ ਬੈਠੇ ਆ, ਇਹ ਲੜਦੇ ਤਾਂ ਨਹੀਂ ਆਪਸ ਚ ਵੀ ਭਾਈ ਤੂੰ ਤੋਤਾ ਆ ਮੈਂ ਚਿੜੀ ਆ, ਹੋਰ ਹੀ ਇਹ ਰਾਤ ਨੂੰ ਰੱਟਾ ਪਾਇਆ ਰੱਖਿਆ ਹੋਵੇ।
ਹਾਂਜੀ, ਇਹ ਗਰੁੱਪ ਬੈਠਾ। ਨਹੀਂ ਨਹੀਂ, ਆਪ ਚ ਨਹੀਂ ਲੜਦੇ ਨਾ, ਵਧੀਆ ਰਹਿੰਦੇ ਆ।
ਆਹ ਸਰਪੰਚ ਤਾਂ ਨਹੀਂ ਇਹਨਾਂ ਦਾ?
ਨਹੀਂ ਨਹੀਂ, ਇਹ ਬਸ ਵਧੀਆ ਇੱਕ ਦੂਜੇ ਨਾਲ।
ਅੱਛਾ, ਆ ਲੈ, ਆਹ ਪੌੜੀ ਤੁਰਿਆ ਫਿਰਦਾ ਚੜ੍ਹ ਕੇ, ਲੈ
ਹਾਂਜੀ,
ਵਧੀਆ ਯਾਰ, ਆਹ ਪੂਰਾ ਵਧੀਆ ਲੱਗਾ ਮੈਨੂੰ ਤਾਂ।
ਬਹੁਤ।
ਲੈ ਵੇ ਰੌਲਾ ਪਾਉਂਦੇ ਆ।
ਅੱਛਾ, ਆਹ ਬਾਹਰ ਦੇ ਪੰਛੀਆਂ ਵਾਸਤੇ ਚਾਟੀਆਂ ਲਾਤੀਆਂ ਵੀ ਇੱਥੇ ਜਾਨਵਰ ਆਪਣੀ ਮਰਜ਼ੀ ਨਾਲ ਆ ਕੇ ਬਾਹਰੋਂ ਵੀ ਰਹਿ ਸਕਦੇ ਆ।
ਹਾਂਜੀ, ਇਹ ਉਹਨਾਂ ਵਾਸਤੇ ਜੇ ਜਿੱਦਾਂ। ਹਾਂਜੀ, ਇਹਦੇ 'ਚ ਨਾ ਕਰਦੇ ਪਏ ਬਾਹਰ ਦੇ ਪੰਛੀ ਵੀ ਬਰੀਡਿੰਗ ਅੱਗੇ ਇੱਕ ਦੋ ਵਾਰੀ ਨਾ।
ਅੱਛਾ, ਆਈਆਂ ਸੀ ਚਿੜੀਆਂ ਇਹਨਾਂ 'ਚ?
ਹਾਂਜੀ, ਆਈਆਂ ਹੀ ਉਹਦੇ ਮਤਲਬ ਦੋ ਤਿੰਨ ਨੈਸਟ ਹੈਗੇ ਜਿਨ੍ਹਾਂ ਦੇ ਵਿੱਚ ਬੱਚੇ ਆਏ ਅਜੇ ਵੀ। ਹਾਂਜੀ।
ਅੱਛਾ, ਉਹ ਵੈਰੀ ਗੁੱਡ। ਨਹੀਂ, ਆ ਵੀ ਪੁੰਨ ਦਾ ਕੰਮ ਹੀ ਹੈ ਜੀ। ਬਾਹਰ ਅੱਜ ਕੱਲ੍ਹ ਓਨੇ ਦਰਖਤ ਰਹਿ ਨਹੀਂ ਗਏ, ਵੱਡੇ ਰੁੱਖ ਤਾਂ ਵੱਢ ਦਿੱਤੇ ਗਏ ਆ, ਤੇ ਜਿਨ੍ਹਾਂ ਦੇ ਵਿੱਚ ਆਪਣਾ ਇਹ ਆਲ੍ਹਣੇ ਉਲ੍ਹਣੇ ਬਣਾਉਂਦੇ ਸੀਗੇ।
ਹਾਂਜੀ, ਬਿਲਕੁਲ। ਹਾਂਜੀ। ਹਾਂਜੀ, ਬਿਲਕੁਲ ਗੁਰਦੇਵ ਜੀ।
ਇੱਥੇ ਵੀ ਤੁਸੀਂ ਇੱਕ ਆਲ੍ਹਣਾ ਟੰਗਿਆ ਜੀ ਛੋਟਾ ਜਿਹਾ।
ਹਾਂਜੀ।
ਕਿਆ ਬਾਤ ਹੈ। ਨਹੀਂ, ਆਹ ਉੱਤੇ ਉਹ ਕਬੂਤਰਾਂ ਵਾਲਾ ਵੀ ਤੁਸੀਂ ਬਹੁਤ ਵੱਡਾ ਬਣਾਇਆ ਜੀ, ਉਹ ਵੀ ਬੜੀ ਸੋਹਣੀ ਚੀਜ਼ ਹੈ।
ਹਾਂਜੀ, ਉਹ ਵੀ ਬਿਲਕੁਲ, ਉਹਦੇ ਤੇ ਵੀ ਜਾ ਕੇ ਨਾ ਆਪਣੀ ਮਰਜ਼ੀ ਦੇ ਨਾਲ ਬੈਠੇ ਰਹਿੰਦੇ ਨੇ।
ਹਾਂਜੀ, ਘੋੜਿਆਂ ਬਾਰੇ ਦੱਸ ਦਿਓ ਜੀ, ਹੁਣ ਕਿੰਨੇ ਘੋੜੇ ਰੱਖੇ ਆਪਾਂ?
ਹਾਂਜੀ ਗੁਰਦੇਵ ਭਾਈ, ਆਪਣੇ ਕੋਲ ਨਾ ਇੱਕ ਬਲਾਵਲ ਆ ਤੇ ਇੱਕ ਆਪਣੇ ਕੋਲ ਆ ਗਿਆ ਜੈਵੀਰ ਦਾ ਬੱਚਾ ਖਾੜਕੂ ਵੀਰ।
ਹਾਂਜੀ, ਠੀਕ ਹੈ ਜੀ।
ਹਾਂਜੀ, ਤੇ ਬਾਕੀ ਆਪਣੇ ਕੋਲ ਕੂੰਜ ਵੀ ਆਪਣੇ ਕੋਲ ਹੀ ਆ।
ਹਾਂਜੀ, ਪੰਜਾਬ ਦੇ ਜਿਹੜੇ ਵੀ ਘੋੜਾ ਪਾਲਕ ਭਰਾ ਨੇ, ਤਕਰੀਬਨ ਸਾਰਿਆਂ ਨੂੰ ਪਤਾ ਜੀ ਕਿ ਬਹੁਤ ਵੱਡੀ ਇੱਕ ਘੋੜੀ ਹੈ ਜੀ ਕੂੰਜ, ਉਹ ਵੀ ਆਪਾਂ ਲਿਆਂਦੀ ਸੀ ਆਪਣੇ ਫਾਰਮ ਤੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ ਬਿਲਕੁਲ। ਹਾਂਜੀ, ਉਹ ਵੀ ਆਪਣੇ ਫਾਰਮ ਤੇ ਹੀ ਆ ਇਸ ਟਾਈਮ।
ਇੱਕ ਆਪਣੇ ਕੋਲ ਚੰਗਾ ਟੌਪ ਦਾ ਘੋੜਾ ਜੀ ਬਲਾਵਲ।
ਉਹਦਾ ਬਿਲਾਵਲ, ਹਾਂਜੀ।
ਠੀਕ ਹੈ ਜੀ। ਉਹ
ਆਹ ਲਾਈਨ ਵਾਈਜ਼ ਉਹਨਾਂ ਦੇ ਆਪਣਾ ਗੁਰਦੇਵ ਬਾਈ ਕਮਰੇ ਆ ਹਰੇਕ ਦਾ, ਮਤਲਬ ਜਿੱਦਾਂ ਅਲੱਗ-ਅਲੱਗ।
ਅੱਛਾ, ਰੱਖੇ ਤੁਸੀਂ ਸਾਰੇ ਨੁਕਰੇ ਚਿੱਟੇ ਹੀ ਐ।
ਹਾਂਜੀ, ਸਾਰੇ ਚਿੱਟਿਆਂ ਦੀ ਕਲੈਕਸ਼ਨ ਰੱਖੀ ਜੇ।
ਕਿਆ ਬਾਤ ਆ। ਹੋਰ ਕਾਲੇ ਜਾਂ ਮਾਰਵਾੜੀ ਨਹੀਂ ਹੈਗੇ,
ਨਾ ਨਾ, ਹੋਰ ਨਹੀਂ ਆਪਣਾ ਚੰਬੀ ਨਾ ਮਾਰਵਾੜੀ ਹੈਗੀ ਆਪਣੇ ਕੋਲ, ਆਪਣੇ ਕੋਲੇ ਸਿਰਫ ਨੁਕਰੇ ਦੇ।
ਸਿਰਫ ਚਿੱਟਿਆਂ ਦਾ ਹੀ ਸ਼ੌਂਕ ਹੈ। ਆਹ ਬੱਚਾ ਕਿਹੜੇ ਘੋੜੇ ਦਾ?
ਇਹ ਬੱਚਾ ਇਹ ਆ ਗਿਆ ਆਪਣੇ ਜੈਵੀਰ ਦੀ ਬੱਚੀ ਹੈਗੀ ਜੇ।
ਇਹ ਜੈਵੀਰ ਦੀ ਬੱਚੀ ਹੈ।
ਹਾਂਜੀ।
ਬੜਾ ਸੋਹਣਾ ਕੰਨ ਹੈ ਕੁੰਡੀ ਵਾਲਾ,
ਹਾਂਜੀ, ਬਾਕੀ ਅੱਖ ਉੱਖ ਬਹੁਤ ਮੋਟੀ ਹੈ ਇਹਦੀ, ਬਹੁਤ ਸ਼ੌਕੀਨ ਬੱਚੀ ਹੈ।
ਧੌਣ ਧੂਣ ਵੀ ਲੰਮੀ ਆ, ਅੱਖ ਉੱਖ ਵੀ ਚੰਗੀ ਹੈ।
ਹਾਂਜੀ।
ਅੱਛਾ, ਇਹ ਜੈਵੀਰ ਦੀ ਬੱਚੀ ਹੈ।
ਇਹ ਜੈਵੀਰ ਦੀ ਬੱਚੀ।
ਕਿਆ ਬਾਤ ਹੈ। ਮਤਲਬ ਆਪਣੇ ਕੋਲ ਟੋਟਲ ਕਿੰਨੇ ਘੋੜੇ ਨੇ ਜੀ ਆਪਣੇ ਫਾਰਮ ਤੇ?
ਆਪਣੇ ਕੋਲ ਟੋਟਲ ਜਾਨਵਰ ਵੀਰ ਜੀ ਇਹ 14 ਕੁ ਜਾਨਵਰ ਹੈਗੇ ਨੇ।
ਅੱਛਾ, 14 ਹੈਗੇ ਆ ਤੇ ਰੱਖੇ ਸਾਰੇ ਚਿੱਟੇ ਹੀ ਆ।
14, ਹਾਂਜੀ, 14 ਨਗ ਹੈਗੇ, ਸਾਰੇ ਚਿੱਟੇ ਹੀ।
ਕਿੰਨੀਆਂ ਘੋੜੀਆਂ ਤੇ ਕਿੰਨੇ ਬੱਚੇ ਆ?
ਆਪਣੇ ਕੋਲ ਨਾ ਇਹ ਫਿਲਹਾਲ ਹੁਣ ਇਸ ਟਾਈਮ ਆਪਣੇ ਜਿਹੜੇ ਆਪਣੇ ਫਾਰਮ ਦੀਆਂ 8 ਘੋੜੀਆਂ ਨੇ, ਅੱਠਾਂ ਦੇ ਮਗਰ ਤਿੰਨਾਂ ਮਗਰ ਬੱਚੇ ਆ ਗਏ ਆ।
ਜੀ ਜੀ,
ਤੇ ਇੱਕ ਆਪਣੀ ਜੋਤੀ ਘੋੜੀ, ਉਹ ਵੀ ਬਹੁਤ ਮਤਲਬ ਚੰਗੀ ਸੂਣ ਵਾਲੀ ਹੈ, ਚੰਗੀ ਹਾਈਟ ਹੂਈਟ ਦੀ, ਨੈਕ ਦੀ ਆ।
ਸੂਣ ਵਾਲੀ ਹੈ ਛੇਤੀ। ਠੀਕ ਹੈ।
ਤੇ
ਤੇ ਇੱਧਰ ਆਹ ਕਮਰਾ ਜੀ।
ਇਹ ਕਮਰਾ ਵੀ ਆਪਣਾ ਬਲਾਵਲ ਦਾ ਆ ਗਿਆ ਜੀ।
ਅੱਛਾ, ਇਹ ਬਲਾਵਲ ਦਾ ਕਮਰਾ ਹੈ।
ਹਾਂਜੀ।
ਇਹ ਵੀ ਤਿਆਰ ਹੋ ਰਿਹਾ ਆਪਣੇ ਸ਼ੂਟ ਵਾਸਤੇ।
ਹਾਂਜੀ, ਬਿਲਕੁਲ।
ਆਪਾਂ ਇਹਨੂੰ ਬਾਹਰ ਕੱਢ ਕੇ ਤਰੀਕੇ ਨਾਲ ਸ਼ੂਟ ਕਰਕੇ ਇੱਕ ਵੱਖਰੀ ਵੀਡੀਓ ਪਾਵਾਂਗੇ, ਬਲਾਵਲ ਪ੍ਰੋਪਰ ਦਿਖਾਵਾਂਗੇ ਸਾਰਿਆਂ ਨੂੰ।
ਹਾਂਜੀ, ਜ਼ਰੂਰ ਜੀ। ਹਾਂਜੀ।
ਕਿਆ ਬਾਤ ਹੈ ਜੀ। ਅੱਛਾ, ਇਹ ਬਲਾਵਲ ਦਾ ਕਮਰਾ ਵੀ ਕਾਫੀ ਵੱਡਾ ਕਮਰਾ ਹੈ।
ਇਹ ਬਲਾਵਲ, ਹਾਂਜੀ, ਇਹ ਖੁੱਲ੍ਹਾ ਹੈ ਕਮਰਾ।
ਤੇ ਇਧਰਲੇ ਪਾਸੇ ਕਿੰਨੇ ਕਮਰੇ ਆ ਜੀ ਲਾਈਨ 'ਚ ਆਪਣੇ ਕੋਲ?
ਲਾਈਨ 'ਚ ਆਪਣੇ ਕੋਲ ਗੁਰਦੇਵ ਬਾਈ, ਇਹ ਲਾਈਨ 'ਚ ਆਪਣੇ ਕੋਲ 8 ਕਮਰੇ ਨੇ ਟੋਟਲ ਲਾਈਨ 'ਚ ਵਾਈਜ਼, ਨੌਵਾਂ ਬਲਾਵਲ ਦਾ ਬਾਕੀ।
ਠੀਕ ਹੈ। ਅੱਛਾ, 8 ਕਮਰੇ ਨੇ ਤੇ ਸਾਰਿਆਂ 'ਚ ਹੀ ਦੋ ਦੋ ਜਾਨਵਰ ਹੈਗੇ ਆ, ਘੋੜੀਆਂ ਬੱਚਿਆਂ ਦੇ ਨਾਲ ਖੜੀਆਂ ਨੇ।
ਹਾਂਜੀ, ਹਾਂ, ਹੈਗੀ ਹੈ। ਹਾਂਜੀ, ਬਿਲਕੁਲ।
ਵਾਹ ਜੀ ਵਾਹ। ਤੇ ਕਿਵੇਂ ਸਟਾਫ ਕਿੰਨਾ ਕੁ ਰੱਖਿਆ ਤੁਸੀਂ, ਉਹ ਵੀ ਮਾੜਾ ਜਿਹਾ ਜਾਣ ਕੇ ਉਦੋਂ ਬਹੁਤੇ ਭਰਾਵਾਂ ਨੇ ਪੁੱਛਣਾ ਹੁੰਦਾ ਵੀ ਇੰਨੇ ਜਾਨਵਰ ਆਪਾਂ ਰੱਖੇ ਆ, ਇੰਨੇ ਘੋੜੇ ਰੱਖੇ, ਤੇ ਬੰਦੇ ਕਿੰਨੇ ਕੁ ਆਪਣੇ ਨਾਲ ਕੰਮ ਕਰਦੇ ਆ?
ਹਾਂਜੀ। ਬੰਦੇ ਆਪਣੇ ਨਾਲ ਆਪਾਂ ਗੁਰਦੇਵ ਬਾਈ ਜਿਹੜੇ ਰਾਜਸਥਾਨ ਤੋਂ ਨੇ, ਉਹ 2 ਮੁੰਡੇ ਨੇ, ਤੇ 3 ਕੁ ਮੁੰਡੇ ਆਪਣੇ ਕੋਲ ਇੱਥੋਂ ਲੋਕਲ ਨੇ ਆਪਣੇ ਪਿੰਡ ਦੇ।
ਜੀ? ਮਤਲਬ ਰਾਜਸਥਾਨੀ ਮੁੰਡੇ ਜਿਹੜੇ ਥੋੜੇ ਜਿਹੇ ਘੋੜਿਆਂ ਦੇ ਟ੍ਰੇਨਡ ਹੁੰਦੇ ਨੇ, ਉਹ ਰੱਖਣੇ ਹੀ ਪੈਂਦੇ, ਉਹਨਾਂ ਤੋਂ ਬਿਨਾਂ ਨਹੀਂ ਕੰਮ ਚੱਲਦਾ।
5 ਕੁ ਬੰਦਿਆਂ ਦਾ ਸਟਾਫ ਹੈਗਾ। ਹਾਂਜੀ ਹਾਂਜੀ। ਹਾਂਜੀ, ਨਾ ਉਹਨਾਂ ਬਿਨਾਂ ਨਹੀਂ, ਉਹ ਨਾ ਸਾਰੀ ਮਤਲਬ ਥੋੜ੍ਹੀ ਜਿੱਦਾਂ ਡਾਕਟਰੀ ਲਾਈਨ ਹੋਈ ਵਗੈਰਾ, ਇੱਦਾਂ ਦੀਆਂ ਨੌਲੇਜ ਉਹ ਚੀਜ਼ਾਂ ਰੱਖਦੇ ਨੇ।
ਹਾਂਜੀ, ਇਹ ਹੈ ਜੀ ਕੂੰਜ।
ਤੇ ਬਾਕੀ ਇੱਕ ਉਹਨਾਂ ਨੂੰ ਮਤਲਬ ਹਾਂਜੀ, ਇਹ ਹੈ ਕੂੰਜ।
ਵਾਹ ਜੀ ਵਾਹ। ਇਹ ਹੈ ਜੀ ਪੰਜਾਬ ਦੇ ਵਿੱਚੋਂ ਵੱਡੀਆਂ ਘੋੜੀਆਂ ਚੋਂ ਇੱਕ ਵਛੇਰੀ ਹੈ, ਬਹੁਤ ਵੱਡਾ ਕੱਦ ਹੈ ਇਹਦਾ, ਇਹਨੂੰ ਕਹਿੰਦੇ ਆ ਜੀ ਕੂੰਜ।
ਹਾਂਜੀ ਹਾਂਜੀ, ਵੱਡੇ ਇਹਦੀ, ਹਾਂਜੀ, ਬਾਹਰ ਕੱਢ ਕੇ ਨਾ ਵਧੀਆ ਤਰੀਕੇ।
ਇਹਦਾ ਵੀ ਸਪੈਸ਼ਲ ਫੋਟੋ ਸ਼ੂਟ ਆਪਾਂ ਕਰਾਂਗੇ, ਬਾਹਰ ਕੱਢ ਕੇ ਦਿਖਾਵਾਂਗੇ ਜੀ। ਹਾਂਜੀ। ਤੇ ਇਹ ਬੱਚਾ ਜੀ?
ਇਹ ਆਪਣਾ ਬੱਚਾ ਆ ਗਿਆ ਜੀ ਜੈਵੀਰ ਦਾ।
ਅੱਛਾ, ਇਹ ਬੱਚਾ ਜੈਵੀਰ ਦਾ, ਇਹ ਵਛੇਰਾ।
ਹਾਂਜੀ, ਵਛੇਰਾ।
ਉਹ ਵਛੇਰੀ ਦੇਖੀ ਸੀ ਆਪਾਂ ਅੱਗੇ।
ਉਹ ਵਛੇਰੀ, ਹਾਂਜੀ, ਮਤਲਬ ਇੱਕ ਦਿਨ ਹੀ ਵੱਡਾ ਉਹਦੇ ਤੋਂ ਇਹ ਬੱਚੇ ਤੋਂ।
ਅੱਛਾ, ਠੀਕ ਹੈ ਜੀ, ਕਿਆ ਬਾਤ।
ਹਾਂਜੀ।
ਤੇ ਇੱਧਰ ਆਪਣੇ ਕੋਲ ਇੱਕ ਹੋਰ ਘੋੜਾ ਜੀ।
ਹਾਂਜੀ, ਇਹ ਆਪਣਾ ਹੈਗਾ ਜੀ ਖਾੜਕੂ ਵੀਰ।
ਅੱਛਾ, ਇਹਦਾ ਨਾਂ ਖਾੜਕੂ।
ਹਾਂਜੀ, ਇਹਦਾ ਨਾਮ ਹੈ ਖਾੜਕੂ, ਇਹਦੇ ਕੰਮ ਵੀ ਖਾੜਕੂ ਵਾਲਾ, ਵੇਖੋ ਇਹਨੇ।
ਉਹ ਤੁਹਾਡਾ ਭਲਾ ਜੇ, ਭੰਨਿਆ ਸਾਰਾ ਕੁਝ ਹੀ, ਲੱਤਾਂ ਲੁੱਤਾਂ ਮਾਰਦਾ ਵਾਵਾ।
ਹਾਂਜੀ, ਪੰਨੇ ਦਰਵਾਇਆ।
ਚਲੋ ਵਧੀਆ ਜੀ।
ਹਾਂਜੀ, ਇਹ ਜੈਵੀਰ ਦਾ ਬੱਚਾ।
ਇਹ ਜੈਵੀਰ ਦਾ ਬੱਚਾ ਹੈ। ਚਲੋ, ਤੇ ਇੱਧਰ ਇੱਕ ਗੈਸਟ ਹਾਊਸ 'ਚ ਵੀ ਮੈਂ ਕੁਝ ਦੇਖਿਆ ਸੀਗਾ ਜੀ, ਉਹ ਸਪੈਸ਼ਲੀ ਤੁਸੀਂ ਕੁਝ ਰੱਖਿਆ ਹੈ।
ਹਾਂਜੀ, ਇੱਧਰ ਆਪਣੇ ਜਿੰਨੇ ਵੀਰ ਭਰਾ ਆਉਂਦੇ ਸਾਰੇ ਉਹਨਾਂ ਵਾਸਤੇ ਬਹਿਣ ਲਈ ਥੋੜੀ ਜਿਹੀ ਨਾ।
ਅੱਛਾ, ਇਹ ਬੈਠਣ ਵਾਸਤੇ ਵੀਰਾਂ ਭਰਾਵਾਂ ਲਈ ਸਿਟਿੰਗ ਏਰੀਆ ਬਣਾਇਆ ਹੈ।
ਹਾਂਜੀ ਹਾਂਜੀ
ਵਾਹ ਜੀ ਵਾਹ, ਆਹ ਵੀ ਬਹੁਤ ਸੋਹਣਾ ਤੁਸੀਂ ਕੀਤਾ ਜੀ।
ਹਾਂਜੀ ਹਾਂਜੀ
ਆਹ ਇੱਧਰ ਸ਼ੋਰੂਮ ਵੀ, ਮੈਂ ਉਹਦੇ ਨਾਲ ਕੱਲ ਗੱਲਾਂ ਕਰਦੇ ਸੀ, ਕਹਿੰਦੇ ਵੀ ਗੱਡੀਆਂ ਦਾ ਸ਼ੋਰੂਮ ਭਰਾ ਨੇ ਬਣਾਇਆ ਸ਼ੌਂਕ ਨਾਲ।
ਹਾਂਜੀ।
ਉਹ ਤੁਹਾਡਾ ਭਲਾ ਹੋ ਜੇ, ਕਿਹੜੀ ਕਿਹੜੀ ਗੱਡੀ ਰੱਖੀ ਆ? ਵਾਹ ਬਈ ਵਾਹ।
ਇਹਦੇ 'ਚ ਸਾਰੇ ਮਾਡਲ ਰੱਖੇ ਜੇ ਆਪਣਾ ਗੁਰਦੇਵ ਵੀਰ।
ਅੱਛਾ, ਆਹ ਫਾਇਰ ਰੈਸਕਿਊ ਵੀ ਪਈ ਹੈ, ਆਹ ਟਰੱਕ ਵੀ ਹੈ। ਤੁਹਾਡਾ ਭਲਾ ਹੋ ਜੇ, ਕਿਆ ਬਾਤ ਆ, ਟਰੈਕਟਰ ਟਰਾਲੀਆਂ ਵੀ ਹੈ।
ਟਰੈਕਟਰ ਟਰਾਲੀਆਂ।
ਇਹ ਇੰਨਾ ਸਮਾਨ ਇਕੱਠਾ ਕਿੱਥੋਂ ਕੀਤਾ ਤੁਸੀਂ?
ਇਹ ਬਸ ਇਦਾਂ ਹੀ ਜਿੱਦਾਂ।
ਉਹ ਟੈਂਕ ਵੀ ਪਿਆ। ਤੁਹਾਡਾ ਭਲਾ ਜੇ, ਆਹ ਸਵਾਦ ਆਉਂਦਾ ਵੇਖ ਵੇਖ ਕੇ ਨਾ ਵੀ ਜਾਨਵਰ ਵੀ ਸਾਰਾ ਸਿਰੇ ਤੋਂ ਸਿਰੇ ਨੇ।
ਹਾਂਜੀ
ਜੇ ਗੱਡੀਆਂ ਮੋਟਰਾਂ ਦੀ ਗੱਲ ਕਰੀਏ, ਆਹ ਮਹਿੰਗੇ ਮਹਿੰਗੇ ਮਾਡਲ ਦੀਆਂ ਜਿਹੜੀਆਂ ਲਗਜ਼ਰੀ ਗੱਡੀਆਂ ਨੇ ਉਹ ਵੀ ਪਏ ਉੱਤੇ।
ਹਾਂਜੀ ਹਾਂਜੀ।
ਅੱਛਾ, ਮੋਟਰਸਾਈਕਲ ਵੀ ਪਏ ਆ ਉੱਤੇ।
ਮੋਟਰਸਾਈਕਲ ਵੀ ਹੈਗੇ, ਬੁਲਟ, ਐਕਟਿਵਾ।
ਅੱਛਾ, ਉਹ ਵੀ ਸਪੈਸ਼ਲ ਹੀ ਹੈ, ਆ ਮਾੜੇ ਮੋਟੇ ਨਹੀਂਗੇ। ਉਹ ਜਿਹੜਾ 15 15 20 20 ਲੱਖ ਦਾ ਬੁਲਟ ਹੁੰਦਾ ਉਹ ਆ ਇਹ।
ਹਾਂਜੀ ਹਾਂਜੀ ਹਾਂਜੀ।
ਥੋੜੀ ਜਿਹੀ ਲਾਈਟ ਵੱਧ ਗਈ। ਅੱਛਾ, ਮੋਟਰਸਾਈਕਲ ਕਿੰਨੇ ਆ?
ਇਹ ਆਪਣੇ ਕੋਲ ਮੋਟਰਸਾਈਕਲ ਇੱਥੇ ਵੀਰ ਜੀ ਲੱਗੇ ਮਾਡਲ 5 ਤੋਂ 7 ਲੱਗੇ ਨੇ, ਕੁਝ ਉਧਰ ਨੇ।
ਅੱਛਾ, ਵਾਹ ਜੀ ਵਾਹ, ਮਤਲਬ ਮੋਟਰਸਾਈਕਲਾਂ ਦੀਆਂ ਵੈਰਾਈਟੀਆਂ ਵੀ ਰੱਖੀਆਂ ਨੇ ਸ਼ੌਂਕ ਨਾਲ, ਤੇ ਗੱਡੀਆਂ ਵੀ ਆਪਣੇ ਕੋਲ ਸਿਰੇ ਤੋਂ ਸਿਰਾ ਨੇ।
ਹਾਂਜੀ ਹਾਂਜੀ ਹਾਂਜੀ
ਜੈਗੁਆਰ ਵੀ ਲੱਗੀ ਹੈ, ਕਿਆ।
ਹਾਂਜੀ।
ਤੇ ਇੱਧਰ ਅੱਛਾ ਪੁਰਾਣੀਆਂ ਕੈਸਟਾਂ ਵੀ ਪਈਆਂ ਨੇ, ਇਹ ਵੀ ਸ਼ੌਂਕ ਹੈ।
ਪੁਰਾਣੀਆਂ ਕੈਸਟਾਂ ਵੀ ਰੱਖੀਆਂ ਜੇ। ਹਾਂਜੀ, ਇਹ ਵੀ।
ਸਹੀ ਗੱਲ ਹੈ, ਨਵੀਂ ਪਨੀਰੀ ਨੂੰ ਹੁਣ 2025 ਚੱਲਦਾ ਕਿਤੇ ਸਾਡੇ ਵੇਲਿਆਂ 'ਚ ਡੱਕ ਡੁੱਕ ਚੱਲਦੇ ਹੁੰਦੇ ਸੀਗੇ, ਅਸੀਂ ਹੈਗੇ 99 90 ਦੇ ਹੈਂ।
ਹਾਂਜੀ ਹਾਂਜੀ ਹਾਂਜੀ।
ਜਹਾਜ਼ ਵੀ ਲੱਗਿਆ, ਆਹ ਗੱਡੀਆਂ ਵੀ ਸੋਹਣੀਆਂ ਨੇ, ਕਿਆ ਬਾਤ।
ਹਾਂਜੀ,
ਇਹ ਸ਼ੌਂਕ ਹੈ, ਸ਼ੌਂਕ ਦਾ ਕਹਿੰਦੇ ਨਾ ਕੋਈ ਮੁੱਲ ਨਹੀਂ ਹੁੰਦਾ।
ਇਹ ਸ਼ੌਂਕ ਦੇ। ਹਾਂਜੀ, ਬਿਲਕੁਲ।
ਉਹ ਮੈਂ ਆਪਣੇ ਇੱਕ ਵਾਰੀ ਪੋਡਕਾਸਟ 'ਚ ਕਹਿ ਬੈਠਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਹੋਣਾਂ ਨੂੰ ਇੱਕ ਘੋੜੀ ਦਾ ਸ਼ੌਂਕ ਪੈ ਗਿਆ ਵੀ ਅਸ਼ਪੇ ਲੈ ਲਈ, ਘੋੜੀ ਲੈਣੀ ਹੈ, ਤਾਂ ਉਹਨੇ ਨਹੀਂ ਵੇਖਿਆ ਵੀ ਕਿਹੜਾ ਮਰ ਗਿਆ ਤੇ ਕਿਹੜਾ ਬਚ ਗਿਆ।
ਹਾਂਜੀ
7-8 ਹਜ਼ਾਰ ਬੰਦਾ ਮਰਾਤਾ ਸੀ ਤੇ ਆਪਣੇ ਵੇਲੇ 'ਚ 60 ਲੱਖ ਦਾ ਨੁਕਸਾਨ ਕਰਕੇ ਘੋੜੀ ਲੈ ਲਈ ਸੀ।
ਹਾਂਜੀ
ਉਹਨੂੰ ਇਹ ਸੀ ਵੀ ਮੇਰੇ ਫਾਰਮ ਤੇ ਘੋੜੀ ਹੋਣੀ ਚਾਹੀਦੀ ਹੈ।
ਹਾਂਜੀ, ਬਿਲਕੁਲ ਬਿਲਕੁਲ ਗੁਰਦੇਵ ਬਾਈ।
ਕਿਆ ਬਾਤ ਹੈ, ਸ਼ੌਂਕ ਦੀ ਗੱਲ ਹੈ ਜੀ। ਬੜਾ ਵਧੀਆ ਲੱਗਾ ਜੀ ਫਾਰਮ ਦੇਖ ਕੇ, ਬੜਾ ਮਜ਼ਾ ਆਇਆ।
ਹਾਂਜੀ ਹਾਂਜੀ
ਦੇਸ਼ਾਂ ਵਿਦੇਸ਼ਾਂ 'ਚ ਜਿੱਥੇ ਜਿੱਥੇ ਵੀ ਭਰਾ ਆਪਾਂ ਨੂੰ ਪਿਆਰ ਕਰਨ ਵਾਲੇ ਬੈਠੇ ਆ, ਉਹਨਾਂ ਨੂੰ ਇਹ ਫਾਰਮ ਵਿਖਾਵਾਂਗੇ, ਆਸ ਕਰਦੇ ਆ ਕਿ ਖੁਸ਼ੀ ਹੋਊਗੀ ਉਹਨਾਂ ਨੂੰ।
ਹਾਂਜੀ, ਜ਼ਰੂਰ ਗੁਰੂ ਬਾਈ। ਹਾਂਜੀ ਹਾਂਜੀ, ਠੀਕ ਹੈ ਗੁਰਦੇਵ ਬਾਈ, ਬਹੁਤ।
ਕਿਆ ਬਾਤ ਹੈ ਜੀ, ਬੜਾ ਚੰਗਾ ਲੱਗਾ ਜੀ। ਆਓ ਆਪਾਂ ਦੂਜੀ ਵੀਡੀਓ ਹੁਣ ਬਣਾਉਂਦੇ ਆ ਜੀ, ਹੋਰ ਗੱਲਾਂ ਬਾਤਾਂ ਕਰਾਂਗੇ, ਘੋੜੇ ਦਿਖਾਉਂਦੇ ਆ ਜੀ।
ਹਾਂਜੀ
ਆਹ ਸਾਰੀ ਕੰਧ ਤੇ ਤੁਸੀਂ ਬੈਕਗ੍ਰਾਉਂਡ ਆ ਘੋੜਿਆਂ ਦਾ ਹੀ ਪੋਸਟਰ ਲਾਇਆ ਹੋਇਆ।
ਹਾਂਜੀ ਹਾਂਜੀ ਗੁਰਦੇਵ ਬਾਈ।
ਕਿਆ ਬਾਤ ਹੈ ਜੀ, ਇਹ ਵੀ ਸ਼ੌਂਕ ਹੈ ਜੀ, ਵੇਖੋ ਕਿਆ ਬਾਤ ਹੈ, ਬਹੁਤ ਮਜ਼ਾ ਆਇਆ ਜੀ ਭਿੰਡਰ ਫਾਰਮ ਤੇ।
ਹਾਂਜੀ
ਦੋਸਤੋ ਤੁਹਾਨੂੰ ਲੈ ਕੇ ਆਏ ਸਾਂ, ਆਪਣੇ ਨਾਲ ਜੋਬਨ ਵੀਰ ਹੋਣੀ ਗੱਲ ਕਰ ਰਹੇ ਸੀਗੇ।
ਹਾਂਜੀ, ਧੰਨਵਾਦ ਵੀਰ।
ਤੇ ਆਓ ਫਿਰ ਮਿਲਦੇ ਹਾਂ ਜੀ ਇੱਕ ਦੂਜੇ ਪਾਰਟ 'ਚ ਇੱਕ ਨਵੀਂ ਵੀਡੀਓ ਲੈ ਕੇ। ਧੰਨਵਾਦ।